ਯੂਕਰੇਨ ਦੇ ਰਾਸ਼ਟਰਪਤੀ ਦੇ ਨਾਲ ਉੱਥੇ ਓਵਲ ਆਫਿਸ ਦੇ ਵਿੱਚ ਵਾਪਰਿਆ ਜੀ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਆ?
ਟਰੰਪ ਸਾਹਿਬ ਹੁਣਾਂ ਨੇ ਤੇ ਉਹਨਾਂ ਦੇ ਵਾਈਸ ਪ੍ਰੈਜ਼ੀਡੈਂਟ ਸਾਹਿਬ ਹੋਣੀ ਜਿਹੜੇ ਵੈਂਸ ਸਾਹਿਬ ਹੈਗੇ ਨੇ ਉਹਨਾਂ ਦੋਨਾਂ ਨੇ ਮੈਨੂੰ ਤਾਂ ਲੱਗਦਾ ਆਪਣਾ ਜਲੂਸ ਕਢਾਇਆ ਉੱਥੇ।
ਜੀ,
ਜਿਹੋ ਜਿਹੀ ਉਹਨਾਂ ਨੇ ਸ਼ਬਦਾਵਲੀ ਵਰਤੀ, ਜਿਹੋ ਜਿਹੇ ਤਰੀਕੇ ਤੇ ਲਹਿਜੇ ਨਾਲ ਉਹਨਾਂ ਨੇ ਅਪਰੋਚ ਕੀਤਾ ਜ਼ੇਲੈਂਸਕੀ ਸਾਹਿਬ ਨੂੰ, ਤੇ ਜਿਹੋ ਜਿਹੀਆਂ ਉਹਨਾਂ ਨੇ ਗੱਲਾਂ ਕੀਤੀਆਂ ਜਾਂ ਬੁਲਿੰਗ ਕਰਨ ਦੀ ਕੋਸ਼ਿਸ਼ ਕੀਤੀ, ਉਹ ਜਦੋਂ ਆਪਾਂ ਸਾਰੀਆਂ ਚੀਜ਼ਾਂ ਦੇਖਦੇ ਹਾਂ ਉਹ 'ਚ ਲੱਗਦਾ ਨਹੀਂ ਸੀ ਇਹ ਕੋਈ ਪ੍ਰਧਾਨ ਕਿਸੇ ਦੇਸ਼ ਦਾ ਗੱਲ ਕਰ ਰਿਹਾ।
ਜੀ, ਜਿੱਦਾਂ ਹਾਸਾ ਮਖੌਲ ਠੱਠਾ ਉੱਥੇ ਕੀਤਾ ਜਾ ਰਿਹਾ ਸੀ, ਇੱਦਾਂ ਨਹੀਂ ਸੀ ਲੱਗਦਾ ਵੀ ਇਹ ਕੋਈ ਦੀਨ ਦੁਨੀਆ ਦੇ ਕਿਸੇ ਸੀਰੀਅਸ ਮਸਲੇ ਦੇ ਉੱਤੇ ਕੋਈ ਗੱਲਬਾਤ ਹੋ ਰਹੀ ਆ।
ਹਾਂਜੀ,
ਵੀ ਇਹ ਜਿਹੜੀਆਂ ਵੱਡੀਆਂ ਤਾਕਤਾਂ ਹੈਗੀਆਂ, ਇਹ ਉੱਥੇ ਕੁਛ ਹਿਲਜੁਲ ਆਪ ਵੀ ਕਰਵਾਉਂਦੀਆਂ ਵੀ ਸਾਡੀ ਮਰਜ਼ੀ ਦਾ ਲੀਡਰ ਹੋਵੇ, ਉਹ ਤੋਂ ਅਸੀਂ ਜੋ ਜੀ ਹੋਵੇ ਉਹ ਕਰਵਾ ਲਈਏ।
ਬਿਲਕੁਲ। ਨਹੀਂ, ਐਕਚੁਅਲੀ ਜਦੋਂ ਇਹ ਵੱਖਰੇ ਹੋਏ ਆ ਰਸ਼ੀਆ ਚੋਂ, ਉਦੋਂ ਇਹਨਾਂ ਨੇ ਐਗਰੀਮੈਂਟ ਵੀ ਕੀਤਾ ਸੀ ਰਸ਼ੀਆ ਦੇ ਨਾਲ ਭਈ ਅਸੀਂ ਨੇਟੋ ਦੇ ਮੈਂਬਰ ਨਹੀਂ ਬਣਾਂਗੇ,
ਅੱਛਾ, ਇਹ ਇਹਨਾਂ ਨੇ ਕੀਤਾ ਸੀ, ਯੂਕਰੇਨ ਵਾਲਿਆਂ ਨੇ?
ਯੂਕਰੇਨ ਵਾਲਿਆਂ ਨੇ।
ਅੱਛਾ,
ਤੇ ਉਹਦੇ ਨਾਲ ਇਹ ਵੀ ਉਹਨਾਂ ਕਿਹਾ ਸੀਗਾ ਵੀ ਇਹ ਜਿਹੜਾ ਯੂਕਰੇਨ ਆ, ਇਹ ਨੇਟੋ ਦਾ ਇੱਥੇ ਜਿਹੜੇ ਮਿਸਾਈਲਸ ਜਾਂ ਵੈਪਨਰੀ ਉਹ ਇੱਥੇ ਨਹੀਂ ਲਿਆਂਦੀ ਜਾਊਗੀ ਬਾਰਡਰ ਤੇ।
ਨਹੀਂ, ਨੇਟੋ ਦਾ ਹਿੱਸਾ ਬਣਨ ਨੂੰ ਕਿਹਨੇ ਕਿਹਾ ਇਹਨਾਂ ਨੂੰ, ਜ਼ੈਲੈਂਸਕੀ ਹੋਰਾਂ ਨੂੰ? ਫਿਰ
ਇਹ ਤਾਂ ਫਿਰ ਇੱਧਰੋਂ ਨੇਟੋ ਵਾਲਿਆਂ ਨੇ ਕਿਹਾ ਨਾ, ਇੱਧਰੋਂ ਅਮਰੀਕਾ ਪਿੱਛੋਂ ਹੈਗਾ ਇਹਨਾਂ ਨੂੰ ਹੱਥ ਦੇਣ ਵਾਲਾ।
Channel punjabi ਤੋਂ ਅਲਬਰਟਾ ਵੀਕਲੀ ਪ੍ਰੋਗਰਾਮ ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਦੇ ਇਸ ਐਪੀਸੋਡ ਦੇ ਵਿੱਚ ਗੱਲਬਾਤ ਕਰਨ ਜਾ ਰਹੇ ਹਾਂ ਜੀ ਅੱਜ ਜਿਹੜੀਆਂ ਲੇਟਲੀ ਘਟਨਾਵਾਂ ਹੋਈਆਂ ਉਹਨਾਂ ਬਾਰੇ। ਆਫ ਕੋਰਸ ਆ ਜਿਹੜਾ ਸਾਡਾ ਗੁਆਂਢੀ ਮੁਲਕ ਹੈ ਜੀ, ਉਹ ਜਿਸ ਦਿਨ ਦੇ ਰਾਸ਼ਟਰਪਤੀ Donald Trump ਹੋਰਾਂ ਨੇ ਚੋਣ ਜਿੱਤੀ ਹੈ ਨਾ, ਉਹ ਜਿਵੇਂ ਇੱਕ ਸ਼ਖਸ ਨੇ ਕਿਹਾ ਸੀ, ਉਹ ਕਹਿੰਦਾ ਵੀ ਹੋਰ ਗੱਲ ਦਾ ਤਾਂ ਪਤਾ ਨਹੀਂ, ਪਰ ਇਹ ਚਾਰ ਸਾਲ ਰੌਣਕ ਜ਼ਰੂਰ ਲਾਈ ਰੱਖੇਗਾ, ਚੰਗੀ ਜਾਂ ਮਾੜੀ। ਸੋ ਰੌਣਕ ਲੱਗੀ ਹੈ ਜੀ ਸਾਰੇ ਪਾਸੇ, ਮੀਡੀਆ ਵਾਲੇ ਵੀ ਬਿਜ਼ੀ ਆ, ਜਿਹੜੇ ਜੋਬਾਂ ਕਰਦੇ ਆ ਸਰਕਾਰੀ ਉੱਥੇ ਉਹ ਕੋਈ ਦੇਖ ਰਿਹਾ ਵੀ ਅੱਜ ਆ ਗਿਆ ਫੈਸਲਾ ਕੋਈ ਹੋਰ ਜੋਬ ਤੋਂ ਕੱਢਣ ਦਾ ਜਾਂ ਜੋਬ 'ਤੇ ਮੁੜ ਕੇ ਸੱਦਣ ਦਾ। ਇੱਦਾਂ ਦੀਆਂ ਗੱਲਾਂ ਚੱਲ ਰਹੀਆਂ ਅਮਰੀਕਾ ਸਾਰੇ ਦੇ ਵਿੱਚ ਜੀ। ਕਿਤੇ ਕੋਰਟ ਕਚਹਿਰੀ ਦੇ ਮਸਲੇ ਸਾਹਮਣੇ ਆ ਰਹੇ ਨੇ, ਚੈਲੰਜ ਹੋ ਰਿਹਾ, ਅਤੇ ਦੂਸਰੇ ਪਾਸੇ ਉਹਨੂੰ ਸੁਪਰੀਮ ਕੋਰਟ ਵਿੱਚ ਲਿਜਾਣ ਲਈ ਟਰੰਪ ਹੋਰੀਂ ਕਾਹਲੇ ਨੇ। ਸੋ ਇਸ ਤਰ੍ਹਾਂ ਦੀ ਗੱਲਬਾਤ ਚੱਲਦੀ ਆ। ਅਤੇ ਇਸੇ ਸਾਰੀ ਮੁਹਿੰਮ ਦੇ ਵਿੱਚ ਬਾਹਰਲਿਆਂ ਦੇਸ਼ਾਂ ਦੇ ਲੀਡਰ ਵੀ ਉਹਨਾਂ ਕੋਲ ਮਿਲਣ ਆਏ ਸੀ ਜੀ, ਟਰੰਪ ਟੂ ਕੋਲ, ਵੀ ਉਹਨਾਂ ਤੋਂ ਕੁਛ ਜਿੱਤ ਕੇ ਲਿਆਈਏ ਗੱਲਾਂ ਬਾਤਾਂ। ਅਤੇ ਉਹਦੇ ਬਾਰੇ ਗੱਲਬਾਤ ਕਰਨ ਲਈ ਅੱਜ ਮੇਰੇ ਨਾਲ ਪ੍ਰੋਗਰਾਮ ਸ਼ਾਮਲ ਹੋ ਰਹੇ ਨੇ ਸਰਦਾਰ ਸੁਖਦੇਵ ਸਿੰਘ ਔਜਲਾ ਹੋਰੀ। ਜੀ ਹਾਂ, ਪੇਸ਼ੇ ਦੇ ਤੌਰ ਤੇ ਵਕੀਲ ਆ, ਐਡਮਿੰਟਨ ਸ਼ਹਿਰ ਵਿੱਚ ਇਹਨਾਂ ਨੇ ਇਸੇ ਪਾਸੇ ਕੰਮਕਾਰ ਕੀਤਾ ਸੀਗਾ ਤੇ ਅੱਜ ਕੱਲ੍ਹ ਸਾਡੇ ਨਾਲ ਰੇਡੀਓ ਤੇ ਔਰ ਟੈਲੀਵਿਜ਼ਨ ਤੇ ਅਕਸਰ ਪ੍ਰੋਗਰਾਮ ਸ਼ਾਮਲ ਹੁੰਦੇ ਨੇ। ਔਜਲਾ ਸਾਹਿਬ, ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲ ਸੁਣੋ, ਤੁਸੀਂ ਵਕਾਲਤ ਕੀਤੀ ਆ, ਬੜੇ ਬੰਦੇ ਉੱਥੇ ਸਾਊ ਜਿਹਾ ਹੋ ਕੇ ਬੋਲਦੇ ਹੁੰਦੇ, ਕੋਰਟ ਕਚਹਿਰੀ 'ਚ ਦੇਖਿਆ, ਉਹ ਕਹਿੰਦੇ ਵੀ ਬੜਾ ਇਹਨਾਂ ਨੂੰ ਵਧੀਆ ਬੋਲਣਾ ਚਾਲਣਾ ਜਿਹੜਾ ਉਹ ਆਉਂਦਾ ਹੁੰਦਾ।
ਹਾਂਜੀ ਜੀ।
ਪਰ ਕੱਲ੍ਹ ਜੋ ਕੁਛ ਆਪਾਂ ਦੇਖਿਆ ਜੀ ਉੱਧਰ ਅਮਰੀਕਾ ਦੇ ਵਾਈਟ ਹਾਊਸ ਦੇ ਓਵਲ ਆਫਿਸ, ਜਿਹੜਾ ਦੁਨੀਆ ਦੇ ਵਿੱਚ ਬੜਾ ਮਸ਼ਹੂਰ ਗੱਲਬਾਤ ਸੀ ਵੀ ਲਓ ਜੀ ਉੱਥੇ ਗੱਲਬਾਤ ਬੜੀ ਉੱਚ ਪੱਧਰੀ ਹੁੰਦੀ ਹੈ, ਸੁਲਝੇ ਤਰੀਕੇ ਨਾਲ ਉੱਚ ਪੱਧਰੀ ਗੱਲਬਾਤ ਹੁੰਦੀ ਹੈ।
ਹਾਂਜੀ, ਸੁਲਝੇ ਤਰੀਕੇ ਦੇ ਨਾਲ ਹੁੰਦੀ ਆ ਜੀ।
ਪਰ ਜੋ ਕੱਲ੍ਹ ਯੂਕਰੇਨ ਦੇ ਰਾਸ਼ਟਰਪਤੀ ਦੇ ਨਾਲ ਉੱਥੇ ਓਵਲ ਆਫਿਸ ਦੇ ਵਿੱਚ ਵਾਪਰਿਆ ਜੀ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਆ?
ਜੋ ਕੁਛ ਵਾਪਰਿਆ, ਜੇ ਉਹਨੂੰ ਚੰਗੀ ਤਰ੍ਹਾਂ ਧਿਆਨ ਦੇ ਨਾਲ ਸੁਣਿਆ ਵੀ ਜਾਵੇ ਦੇਖਣ ਦੇ ਨਾਲ ਨਾਲ, ਤੇ ਉਹ ਲੱਗਦਾ ਇਸ ਤਰ੍ਹਾਂ ਆ ਵੀ ਉੱਥੇ ਟਰੰਪ ਸਾਹਿਬ ਹੋਣਾ ਨੇ ਤੇ ਉਹਨਾਂ ਦੇ ਵਾਈਸ ਪ੍ਰੈਜ਼ੀਡੈਂਟ ਸਾਹਿਬ ਹੋਣੀ ਜਿਹੜੇ ਵੈਂਸ ਸਾਹਿਬ ਹੈਗੇ ਨੇ, ਉਹਨਾਂ ਦੋਨਾਂ ਨੇ ਮੈਨੂੰ ਤਾਂ ਲੱਗਦਾ ਆਪਣਾ ਜਲੂਸ ਕਢਾਇਆ ਉੱਥੇ।
ਜੀ।
ਜਿਹੋ ਜਿਹੀ ਉਹਨਾਂ ਨੇ ਸ਼ਬਦਾਵਲੀ ਵਰਤੀ, ਜਿਹੋ ਜਿਹੇ ਤਰੀਕੇ ਤੇ ਲਹਿਜੇ ਨਾਲ ਉਹਨਾਂ ਨੇ ਅਪਰੋਚ ਕੀਤਾ ਜ਼ੇਲੈਂਸਕੀ ਸਾਹਿਬ ਨੂੰ, ਤੇ ਜਿਹੋ ਜਿਹੀਆਂ ਉਹਨਾਂ ਨੇ ਗੱਲਾਂ ਕੀਤੀਆਂ ਜਾਂ ਬੁਲਿੰਗ ਕਰਨ ਦੀ ਕੋਸ਼ਿਸ਼ ਕੀਤੀ, ਉਹ ਜਦੋਂ ਆਪਾਂ ਸਾਰੀਆਂ ਚੀਜ਼ਾਂ ਦੇਖਦੇ ਹਾਂ, ਉਹ 'ਚ ਲੱਗਦਾ ਨਹੀਂ ਸੀ ਇਹ ਕੋਈ ਪ੍ਰਧਾਨ ਕਿਸੇ ਦੇਸ਼ ਦਾ ਗੱਲ ਕਰ ਰਿਹਾ, ਰਾਸ਼ਟਰਪਤੀ ਗੱਲ ਕਰ ਰਿਹਾ।
ਜੀ। ਹੂੰ ਜੀ
ਉਹ ਲੱਗਦਾ ਇੱਦਾਂ ਸੀਗਾ ਕਿ ਜਿੱਦਾਂ ਕਿਤੇ ਉਹਨਾਂ ਦੀ ਸਟਰੀਟ ਦੇ ਉੱਤੇ ਲੜਾਈ ਹੋ ਰਹੀ ਹੁੰਦੀ ਹੈ, ਕਿਤੇ ਸਕੂਲ ਚਿਲਡਰਨ ਦੀ ਨਾ, ਜਾਂ ਕਾਲਜ ਦੇ ਚਿਲਡਰਨ ਕਹਿ ਲਓ ਜਿਹੜੇ ਸਟੂਡੈਂਟ ਹੁੰਦੇ ਆ, ਜਿੱਦਾਂ ਉਹਨਾਂ ਦੀ ਕੋਈ ਲੜਾਈ ਹੋ ਰਹੀ ਹੁੰਦੀ ਆ, ਇਸ ਤਰ੍ਹਾਂ ਦੀਆਂ ਗੱਲਾਂ ਜਾਂ ਮਿਹਣੇ ਤਾਨੇ ਜਿਹੇ ਦੇ ਤੌਰ ਤੇ ਉਹ ਗੱਲਾਂ ਹੋ ਰਹੀਆਂ ਸੀ, ਬੁਲਿੰਗ ਹੋ ਰਹੀ ਸੀ।
ਹੂੰ ਮੈਂ ਨਾ ਪਹਿਲਾਂ ਇਹ ਇਹਨਾਂ ਦੀ ਇਸ ਮੀਟਿੰਗ ਤੋਂ ਪਹਿਲਾਂ ਜਿਹੜੇ ਦੂਸਰੇ ਦੇਸ਼ਾਂ ਦੇ ਰਾਸ਼ਟਰਪਤੀ ਆ ਜੀ, ਜਿਵੇਂ ਫਰਾਂਸ ਵਾਲੇ ਮੈਕਰੋਨ ਹੋਰੀ ਆਏ ਸੀਗੇ, ਕਿਉਂਕਿ ਜਦੋਂ ਇਹ ਪਹਿਲੀ ਵਾਰੀ ਰਾਸ਼ਟਰਪਤੀ ਬਣੇ ਤਾਂ ਮੈਕਰੋਨ ਹੋਰੀ ਇਹਦੇ ਨਾਲ ਵਧੀਆ ਟਾਈਮ ਜਿਹੜਾ ਸੀ ਉਹਨਾਂ ਨੇ ਗੱਲਬਾਤ ਇਹਦੇ ਨਾਲ ਉਦੋਂ ਵਧੀਆ ਹੁੰਦੀ ਰਹੀ ਉਹਨਾਂ ਦੀ, ਤੇ ਉਹਨਾਂ ਨੂੰ ਵੀ ਸ਼ਾਇਦ ਲੱਗਾ ਸੀਗਾ ਵੀ ਮੈਂ ਜਾ ਕੇ ਇਹਨਾਂ ਨਾਲ ਗੱਲਬਾਤ ਕਰਦਾ, ਕੋਈ ਨਾ ਕੋਈ ਹੱਲ ਸ਼ਾਇਦ ਨਿਕਲ ਆਵੇ।
ਹਾਂਜੀ ਜੀ ਜੀ ਹਾਂਜੀ।
ਚਲੋ ਉਹਨਾਂ ਨਾਲ ਫੇਰ ਵੀ ਜੇ ਇਸ ਤਰ੍ਹਾਂ ਦੀ ਗੱਲਬਾਤ ਰਹੀ ਠੀਕ ਰਿਹਾ ਵੀ ਉੱਥੇ ਕੋਈ ਇੱਦਾਂ ਦੀ ਗੱਲ ਨਹੀਂ ਨਜ਼ਰ ਆਈ। ਫੇਰ ਸਟਾਰਮਰ ਹੋਰੀ ਆਏ, ਇੰਗਲੈਂਡ ਦੇ ਪ੍ਰਧਾਨ ਮੰਤਰੀ ਜਿਹੜੇ ਆ, ਕਿਉਂਕਿ ਯੂਰਪ ਸਾਰਾ ਹੀ ਫਿਕਰਮੰਦ ਹੋਇਆ ਨਾ ਇਹ ਸਾਰੀ ਡਿਵੈਲਪਮੈਂਟ ਤੋਂ, ਫਿਰ ਉਹਨਾਂ ਨੇ ਵੀ ਆ ਕੇ ਇਹਨਾਂ ਨਾਲ ਗੱਲਬਾਤ ਕੀਤੀ ਔਰ ਉੱਥੇ ਪ੍ਰੈਸ ਦੇ ਨਾਲ ਗੱਲਾਂ ਬਾਤਾਂ ਹੋ ਰਹੀਆਂ ਸੀ।
ਹਾਂਜੀ ਜੀ ਜੀ
ਮੈਂ ਉਹ ਬੈਠਾ ਦੇਖ ਰਿਹਾ ਸੀਗਾ ਕਿਸੇ ਚੈਨਲ ਦੇ ਉੱਤੇ, ਤੇ ਜਿੱਦਾਂ ਹਾਸਾ ਮਖੌਲ ਠੱਠਾ ਉੱਥੇ ਕੀਤਾ ਜਾ ਰਿਹਾ ਸੀ, ਇੱਦਾਂ ਨਹੀਂ ਸੀ ਲੱਗਦਾ ਵੀ ਇਹ ਕੋਈ ਦੀਨ ਦੁਨੀਆ ਦੇ ਕਿਸੇ ਸੀਰੀਅਸ ਮਸਲੇ ਦੇ ਉੱਤੇ ਕੋਈ ਗੱਲਬਾਤ ਹੋ ਰਹੀ ਆ।
ਹੂੰ ਹੂੰ ਹਾਂਜੀ, ਬਿਲਕੁਲ।
ਜਿਵੇਂ ਹੁਣ ਤੁਹਾਨੂੰ ਪਤਾ ਹੋਣਾ ਥੋੜ੍ਹੇ ਦਿਨ ਪਹਿਲਾਂ Donald Trump ਹੋਰਾਂ ਬਾਰੇ ਇਹ ਖਬਰ ਆਈ ਸੀ ਵੀ ਇਹਨਾਂ ਨੇ ਜ਼ੈਲੈਂਸਕੀ ਹੋਰਾਂ ਨੂੰ ਇਹ ਕਿਹਾ ਸੀਗਾ ਵੀ ਇਹ ਬਿਨਾਂ ਚੋਣਾਂ ਤੋਂ ਮ- ਚੁਣਿਆ ਹੋਇਆ ਅ, ਹੈਗਾ ਡਿਕਟੇਟਰ ਆ।
ਜੀ।
ਅੱਛਾ, ਉੱਥੇ ਇੱਕ ਪ੍ਰੈਸ ਰਿਪੋਰਟਰ ਨੇ ਇਹਨਾਂ ਨੂੰ ਇਹ ਗੱਲ ਪੁੱਛ ਲਈ ਭਈ ਤੁਹਾਡਾ ਹੁਣ ਕੀ ਉਹਨਾਂ ਬਾਰੇ ਵਿਚਾਰ ਆ, ਹੁਣ ਜਦੋਂ ਉਹ ਇਹਨਾਂ ਨੂੰ ਮਿਲਣ ਆਏ ਆ ਜ਼ੈਲੈਂਸਕੀ ਹੋਰੀ, ਤੇ ਟਰੰਪ ਸਾਹਿਬ ਮੂਹਰੇ ਕਹਿੰਦੇ ਜੀ, "Did I say that?"
ਹੂੰ ਹੂੰ ਇਹ ਇਹਨਾਂ ਨੂੰ ਬੜੀ ਆਦਤ ਹੈ ਕਿ ਜਦੋਂ ਇਹਨਾਂ ਕੋਈ ਗੱਲ
ਨਹੀਂ, ਹੁਣ ਤੁਸੀਂ ਦੇਖੋ, ਸਾਰੀ ਦੁਨੀਆ 'ਚ ਟੈਲੀਵਿਜ਼ਨ ਤੇ, ਅਖਬਾਰਾਂ ਤੇ, ਹਰ ਪਾਸੇ ਉਹ ਗੱਲ ਛਪੀ ਆ, ਰਿਕਾਰਡ ਹੋਈ ਆ, ਲੋਕੀ ਦੇਖਦੇ ਆ, ਔਰ ਉਹਨਾਂ ਦਾ ਇਹ ਕਹਿ ਦੇਣਾ ਵੀ "Did I say that?"
ਯਾ ਯਾ
ਮਤਲਬ ਇਹ ਕੀ ਦਰਸਾਉਂਦਾ ਜੀ? ਇੱਕ ਰਾਸ਼ਟਰਪਤੀ ਠੀਕ ਆ, ਹਰੇਕ ਗੱਲ ਨੂੰ ਉਹ ਕਹਿੰਦੇ ਜੀ ਅਹ, ਮੈਂ ਡੀਲ, ਡੀਲ, ਡੀਲ। ਪਤਾ ਨਹੀਂ ਉਹਨਾਂ ਦੀ ਗੱਲਬਾਤ ਦੇ ਇੱਕ ਡਾਇਲੌਗ ਦੇ ਵਿੱਚ ਤੁਸੀਂ ਛੱਤੀ ਵਾਰੀ ਇਹ ਸ਼ਬਦ ਸੁਣਦੇ ਆ, ਜਿਹੜੀ ਡੀਲ ਬਣਾਉਣ ਵਾਲੀ ਗੱਲ। ਇਹ ਰਾਸ਼ਟਰਪਤੀ ਡੀਲ ਤੇ ਬਣਾਉਂਦਾ ਹੁੰਦਾ ਜੀ? ਇਹ ਤਾਂ ਐਂ ਲੱਗਦਾ ਵੀ ਜਿਵੇਂ ਕਿਤੇ ਭਾਂਡੇ ਵੇਚਣ ਵਾਲਾ ਕੋਈ ਬੰਦਾ ਹੁੰਦਾ।
ਇਹ ਤਾਂ ਇੱਕ ਵਪਾਰੀ ਮਾਰਕੀਟਿੰਗ ਕਰਨ ਲੱਗਿਆ ਹੋਇਆ ਮੇਰਾ ਖਿਆਲ, ਹੋਰ ਕੋਈ ਇਹਦੇ ਵਿੱਚ ਪ੍ਰੈਜ਼ੀਡੈਂਟ ਵਾਲੀ ਗੱਲ ਤਾਂ ਦਿਸਦੀ ਨਹੀਂ। ਅੱਛਾ, ਫੇਰ ਤੁਸੀਂ ਦੇਖੋ ਕਿ ਕ੍ਰੀਮੀਆ ਦੇ ਉੱਤੇ ਜਦੋਂ ਉਹਨਾਂ ਨੇ ਕਬਜ਼ਾ ਕੀਤਾ ਰਸ਼ੀਆ ਵਾਲਿਆਂ ਨੇ ਵੀਹ ਸੌ ਚੌਦਾਂ 'ਚ, ਉਹ ਐਡੀ ਵੱਡੀ ਗੱਲ ਆ ਕਿ ਉਹਦਾ ਇਹਨੂੰ ਸਾਲ ਕਹਿੰਦਾ ਜੀ ਵੀਹ ਸੌ ਪੰਦਰਾਂ 'ਚ ਕੀਤਾ।
ਜੀ
ਉਹ ਜ਼ੇਲੈਂਸਕੀ ਹੋਣਾਂ ਨੇ ਇਹਨੂੰ ਕਰੈਕਟ ਕੀਤਾ, ਕਹਿੰਦੇ ਨਹੀਂ, ਵੀਹ ਸੌ ਚੌਦਾਂ 'ਚ ਕੀਤਾ। ਉਦੋਂ ਬਾਅਦ ਕਹਿੰਦੇ ਚਾਰ ਸਾਲ ਤੁਸੀਂ ਵੀ ਇਸ ਦਫ਼ਤਰ 'ਚ ਰਹਿ ਗਏ ਹੋ, ਹੋਰ ਵੀ ਓਬਾਮਾ ਸਾਹਿਬ ਵੀ ਆਏ ਤੇ ਬਾਈਡਨ ਸਾਹਿਬ ਵੀ ਆਏ, ਹੁਣ ਦੁਬਾਰਾ ਤੁਸੀਂ ਆਏ ਹੋ।
ਹੂੰ
ਕਿਸੇ ਵੀ ਗਵਰਨਮੈਂਟ ਨੇ ਉਧਰ ਚੁੱਪੀ ਨਹੀਂ ਤੋੜੀ, ਧਿਆਨ ਨਹੀਂ ਦਿੱਤਾ।
ਧਿਆਨ ਨਹੀਂ ਦਿੱਤਾ,
ਹੁਣ ਤੁਹਾਨੂੰ ਚੇਤਾ ਆ ਗਿਆ।
ਹੂੰ
ਉਹ ਕਹਿੰਦਾ ਉਹ ਵੀਹ ਸੌ ਪੰਦਰਾਂ ਨਹੀਂ, ਵੀਹ ਸੌ ਚੌਦਾਂ ਸੀ। ਹੈ ਜੀ। ਤੇ ਇਹ ਚੀਜ਼ਾਂ ਹੈਗੀਆਂ ਨੇ, ਇਹਨਾਂ ਨੂੰ ਭੁੱਲਣ ਦੀ ਆਦਤ ਮੈਨੂੰ ਲੱਗਦਾ ਜਾਣ ਬੁੱਝ ਕੇ ਵੀ ਕਈ ਵਾਰੀ ਕਰਦੇ ਆ, ਜਾਂ ਅਟੈਂਸ਼ਨ ਖਿੱਚਣ ਨੂੰ ਕਹਿ ਲਓ ਜਾਂ ਕੁਝ ਵੀ ਕਹਿ ਲਓ,
ਚਲੋ ਨਹੀਂ, ਕਈ ਵਾਰੀ ਤੁਸੀਂ ਦੇਖੋ ਜਦੋਂ ਨਾ ਅ, ਦੇਖੋ ਰਾਸ਼ਟਰਪਤੀ ਆ, ਐਡੀ ਵੱਡੀ ਪਦਵੀ ਆ, ਔਰ ਉਹ ਜਿਹੜਾ ਓਵਲ ਆਫਿਸ ਐਡਾ ਵੱਡਾ ਉਹਨਾਂ ਦਾ ਕਹਿ ਲਓ ਰੁਤਬਾ ਰੱਖਦਾ ਉਹ ਆਫਿਸ, ਦੁਨੀਆ ਭਰ ਦੇ ਵਿੱਚ ਲੋਕ ਉਸ ਗੱਲ ਨੂੰ ਮੰਨਦੇ, ਰਿਸਪੈਕਟ ਕਰਦੇ ਆ।
ਉਹਦੀ ਰਿਸਪੈਕਟ ਕਰਦੇ ਨੇ। ਯਾ
ਅ, ਪਰ ਉਹ ਜਿਹੜੀ ਨਾ ਜਿਸ ਤਰ੍ਹਾਂ ਉੱਥੇ ਹੁਣ ਜਿਸ ਤਰ੍ਹਾਂ ਦਾ ਮਾਹੌਲ ਜਿਹਾ ਰਚਿਆ ਗਿਆ, ਅ, ਉਹਦੇ ਤੋਂ ਬੜਾ ਮਤਲਬ ਤੁਹਾਡਾ ਨਾ ਮਨ ਉਚਾਟ ਹੁੰਦਾ ਵੀ ਯਾਰ ਇਹ ਕੀ ਸੀ ਤੇ ਕੀ ਬਣ ਗਿਆ।
ਜੀ ਹਾਂਜੀ
ਇੱਕ ਗੱਲ ਹੋਰ ਦੱਸੋ ਵੀ ਮਤਲਬ ਇਹ ਅ, ਰ- ਮਤਲਬ ਜਿਹੜਾ ਯੂ ਐਸ ਏ ਆ, ਇਹ ਰਸ਼ੀਆ ਦੇ ਜਦੋਂ ਸੈਕੰਡ ਵਰਲਡ ਵਾਰ ਤੋਂ ਬਾਅਦ ਜਦੋਂ ਗਰੁੱਪ ਬਣੇ ਨੇ ਦੋ ਜਾਂ ਕੋਲਡ ਵਾਰ ਆਰੰਭ ਹੋਈ ਆ, ਇਹ ਉਦੋਂ ਉਹ ਕਿਤੇ ਵੀ ਸੋਵੀਅਤ ਯੂਨੀਅਨ ਅ, ਗਿਆ ਉਸ ਵੇਲੇ, ਚਾਹੇ ਉਹ ਅ, ਕਹਿ ਲਓ ਆਪਣੇ ਇੱਥੇ ਅ, ਕਿਊਬਾ ਵਾਲੇ ਮਿਸਾਈਲ ਕ੍ਰਾਈਸਿਸ ਆਏ ਸੀਗੇ, ਉਹਦੇ ਖਿਲਾਫ ਖੜੇ ਹੋਏ।
ਹਾਂਜੀ ਜੀ, ਹਾਂਜੀ ਹਾਂਜੀ ਜੀ।
ਉਦੋਂ ਬਾਅਦ ਜਿੱਥੇ ਜਿੱਥੇ ਵੀ, ਚਾਹੇ ਉਹ ਅਫਗਾਨਿਸਤਾਨ 'ਚ ਗਏ, ਉੱਥੇ ਉਹਨਾਂ ਦੇ ਉਲਟ, ਇਰਾਕ 'ਚ ਗਏ ਤੇ ਇਰਾਕ 'ਚ ਦੇ ਉਲਟ, ਮਤਲਬ ਹਰ ਥਾਂ ਇਹਨਾਂ ਨੇ ਉਹ ਜਿਹੜਾ ਉਹਨਾਂ ਦਾ ਵਿਰੋਧ ਕੀਤਾ।
ਉੱਥੇ ਵੀ ਉਹ- ਹਾਂਜੀ।
ਇਹ ਤੁਹਾਨੂੰ ਲੱਗਦਾ ਨਹੀਂ ਵੀ ਪਹਿਲੀ ਵਾਰੀ ਇਹ ਇਤਿਹਾਸ ਰਚਿਆ ਜਾ ਰਿਹਾ ਭਈ ਜਿਹੜਾ ਅਮਰੀਕਾ ਆ ਉਹ ਰਸ਼ੀਆ ਦੇ ਨਾਲ ਜਾ ਕੇ ਖੜਾ ਹੋ ਰਿਹਾ?
ਇਹ ਅਮਰੀਕਾ, ਇਹ ਵੈਸੇ ਕਈ ਅਮਰੀਕਨ ਵੀ ਇਸ ਉੱਤੇ ਕੁਐਸਚਨ ਕਰ ਰਹੇ ਆ, ਉਹਨਾਂ ਦੇ ਜਿਹੜੇ ਪ੍ਰਤੀਨਿਧੀ ਚੁਣੇ ਹੋਏ ਆ ਉਹਨਾਂ ਦੇ ਵਿੱਚੋਂ ਵੀ ਕੁਛ ਇੱਥੇ ਸਵਾਲ ਕਰ ਰਹੇ ਆ ਵੀ ਇਹ ਵਾਕਿਆ ਹੀ ਅਮਰੀਕਨ ਤੇ ਰਸ਼ੀਅਨ ਦੀ ਗੱਲ ਆ ਜਾਂ ਪੂਤਨ ਤੇ ਟਰੰਪ ਸਾਹਿਬ ਦੀ ਗੱਲ ਆ?
ਡੈਮੋਕ੍ਰੇਸੀ ਦਾ ਪੱਲਾ ਛੱਡ ਕੇ।
ਕਿਉਂ ਟਰੰਪ ਸਾਹਿਬ ਹਮੇਸ਼ਾ ਕਹਿੰਦੇ ਨੇ ਮੇਰਾ ਦੋਸਤ ਹੈ, ਹੈਂ ਜੀ, ਮੈਂ ਉਹਨੂੰ ਗੱਲ ਮਨਵਾ ਸਕਦਾ, ਮੇਰਾ ਦੋਸਤ ਆ।
ਬਿਲਕੁਲ। ਹੂੰ
ਅੱਛਾ, ਤੇ ਉਹ ਹੁਣ ਜੇ ਤੇਰੀ ਉਹਦੇ ਨਾਲ ਦੋਸਤੀ ਆ, ਹੁਣ ਤੂੰ ਕੀ ਕਹਿ ਰਿਹਾ ਕਿ ਉਹਦੇ ਨਾਲ ਵਪਾਰ ਵੀ ਕਰੋ, ਉਹਨੂੰ ਫਾਇਦਾ ਵੀ ਪਹੁੰਚਾਓ ਤੇ ਨਾਲ ਮੈਨੂੰ ਵੀ ਫਾਇਦਾ ਪਹੁੰਚਾਓ। ਇਹ ਤੇ ਵਪਾਰ ਵਾਲੀ ਗੱਲ ਹੋ ਗਈ ਨਾ, ਇਹ ਕੋਈ ਪੋਲਿਟਿਕਸ ਨਹੀਂ ਨਾ ਹੋਇਆ। ਐਕਚੁਅਲੀ ਗੱਲ ਸੀਗੀ ਕਿ ਡੈਮੋਕ੍ਰੇਸੀ ਤੇ ਕਮਿਊਨਿਜ਼ਮ ਦੀ।
ਹੂੰ ਹੂੰ
ਉੱਥੇ ਕਮਿਊਨਿਜ਼ਮ ਸੀਗਾ ਚਾਈਨਾ ਤੇ ਰਸ਼ੀਆ 'ਚ, ਜਾਂ ਸੋਵੀਅਤ ਯੂਨੀਅਨ ਹੁੰਦਾ ਸੀ ਉਦੋਂ ਤਾਂ, ਤੇ ਇੱਥੇ ਨਹੀਂ ਸੀ।
ਜੀ ਜੀ ਜੀ
ਉਦੋਂ ਇਹਨਾਂ ਨੂੰ ਡਰ ਇਹ ਸੀਗਾ ਐਕਚੁਅਲੀ, ਉਹ ਬਹਾਨਾ ਤੇ ਭਾਵੇਂ ਕਮਿਊਨਿਜ਼ਮ ਦਾ ਲਾ ਲਓ, ਜਿਹਦਾ ਮਰਜ਼ੀ ਲਾ ਲਓ, ਉਦੋਂ ਇਹਨਾਂ ਨੂੰ ਡਰ ਸੀਗਾ ਕਿ ਜਿਹੜਾ ਸੋਵੀਅਤ ਯੂਨੀਅਨ ਆ, ਇਹਨਾਂ ਨੂੰ ਸ਼ੱਕ ਸੀ ਕਿ ਉਹ ਸਾਡੇ ਤੋਂ ਸਟਰੋਂਗ ਹੁੰਦਾ ਜਾਂਦਾ ਮਿਲਟਰੀ ਵਾਈਜ਼, ਜਿਹੜਾ ਇਹ ਨਹੀਂ ਸੀ ਚਾਹੁੰਦੇ।
ਹੂੰ ਜੀ ਹੂੰ ਹੂੰ ਜੀ
ਇਸ ਕਰਕੇ ਇਹਨਾਂ ਦੀ ਉਦੋਂ ਲੜਾਈ ਜਿਹੜੀ ਆ ਕੋਲਡ ਵਾਰ ਕਹਿ ਲਓ, ਉਹ ਇਸ ਚੀਜ਼ ਦੀ ਸੀਗੀ ਕਿ ਸਰਪੰਚੀ ਸਾਡੇ ਕੋਲੇ ਰਵੇ, ਉਹ ਜਿਹੜਾ ਦਬਦਬਾ ਹੈ ਨਾ ਦੁਨੀਆ ਦੇ ਵਿੱਚ, ਉਹ ਅਮਰੀਕਾ ਦਾ ਹੋਵੇ, ਸੋਵੀਅਤ ਯੂਨੀਅਨ ਦਾ ਨਾ ਹੋਵੇ।
ਹੂੰ ਹੂੰ
ਉਦੋਂ ਚੱਕਰ ਤੇ ਇਹ ਸੀਗਾ। ਅੱਛਾ, ਇਹਨਾਂ ਨੇ ਉਦੋਂ ਜ਼ੋਰ ਪਾਇਆ, ਬਥੇਰਾ ਕੁਝ ਹੋਇਆ ਤੇ ਹੌਲੀ ਹੌਲੀ ਇਹ ਕਾਮਯਾਬ ਵੀ ਹੋ ਗਏ ਉਹਨੂੰ ਤੋੜਨ ਦੇ ਵਿੱਚ, ਤੇ ਉਹਦੇ ਵਿੱਚੋਂ ਕਿੰਨੇ ਦੇਸ਼ ਇਹਨਾਂ ਨੇ ਬਾਹਰ ਕਢਾ ਦਿੱਤੇ।
ਹੂੰ ਹੂੰ
ਸੋਵੀਅਤ ਯੂਨੀਅਨ ਟੁੱਟ ਗਿਆ, ਰਸ਼ੀਆ ਬਣ ਗਿਆ। ਅੱਛਾ, ਫਿਰ ਇਹ ਕੁਛ ਚਿਰ ਚੁੱਪ ਰਹੇ। ਹੁਣ ਰਸ਼ੀਆ ਦੀ ਤਾਕਤ ਮੁੜ ਕੇ ਇਹਨਾਂ ਨੂੰ ਦਿਸਦੀ ਵੀ ਉਹ ਤਾਂ ਮੁੜ ਕੇ ਕਬਜ਼ਾ ਕਰਨ ਲੱਗ ਪਿਆ ਗੁਆਂਢੀ ਦੇਸ਼ਾਂ ਤੇ। ਤੇ ਹੁਣ ਨਿਗਾਹ ਤੇ ਇਹਨਾਂ ਦੀ ਵੀ ਯੂਕਰੇਨ ਦੇ ਵਿੱਚ ਹੈਗੀ ਆ, ਉੱਥੇ ਖਣਿਜ ਪਦਾਰਥ ਬੜੇ ਨੇ, ਉੱਥੇ ਅਨਾਜ ਬੜਾ ਹੁੰਦਾ, ਕਿ ਉਹਦੀ ਜ਼ਮੀਨ ਜਿਹੜੀ ਉਹ ਵਾਹੀ ਵਾਸਤੇ ਬਹੁਤ ਸੋਹਣੀ ਆ, ਖੇਤੀਬਾੜੀ ਵਾਸਤੇ ਹੈ ਜੀ।
ਜੀ ਹੂੰ ਹੂੰ
ਉੱਥੇ ਅਨਾਜ ਵੀ ਬਹੁਤ ਹੁੰਦਾ, ਉੱਥੇ ਖਣਿਜ ਪਦਾਰਥ ਵੀ ਬੜੇ ਸੋਹਣੇ ਨਿਕਲਦੇ ਨੇ, ਤੇਲ ਵੀ ਨਿਕਲਦਾ, ਤੇ ਇਹਨਾਂ ਦੀ ਨਿਗਾਹ ਉਹਨਾਂ ਚੀਜ਼ਾਂ ਤੇ ਆ, ਖਣਿਜ ਪਦਾਰਥਾਂ ਤੇ ਜ਼ਿਆਦਾ ਹੈ ਜੀ।
ਖਣਿਜ ਪਦਾਰਥਾਂ ਤੇ ਜ਼ਿਆਦਾ ਹੁਣ। ਜੀ
ਤੇ ਉਹਦੇ ਵਿੱਚ ਜਿਹੜਾ ਰਸ਼ੀਆ ਇਸ ਵੇਲੇ, ਉਹਦੀ ਵੀ ਨਿਗਾਹ ਉਹਨਾਂ ਤੇ ਹੈਗੀ ਆ, ਕਿ ਉਹ ਐਕਚੁਅਲੀ ਕਿਸੇ ਟਾਈਮ ਦੇ ਉੱਤੇ ਜਿਹੜਾ ਯੂਕਰੇਨ ਆ ਉਹ ਰਸ਼ੀਆ ਦਾ ਹਿੱਸਾ ਹੀ ਤੇ ਹੁੰਦਾ ਸੀ, ਉਹ 'ਚੋਂ ਹੀ ਨਿਕਲਿਆ ਨਾ, ਹਾਂਜੀ, ਸੋਵੀਅਤ ਯੂਨੀਅਨ ਦਾ।
ਹੂੰ ਜੀ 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 ਸੋ ਸੋਵੀਅਤ ਯੂਨੀਅਨ ਦਾ। ਜੀ
ਅੱਛਾ, ਹੁਣ ਜਿਹੜੇ ਉਧਰਲੇ ਦੋ ਸੂਬੇ ਨਾਲ ਲੱਗਦੇ ਆ ਰਸ਼ੀਆ ਦੇ, ਯੂਕਰੇਨ ਦੇ, ਉਹਦੇ ਵਿੱਚ ਆਬਾਦੀ ਅੱਸੀ ਪਰਸੈਂਟ ਤੋਂ ਜ਼ਿਆਦਾ ਰਸ਼ੀਅਨ ਦੀ ਆ, ਰਸ਼ੀਅਨ ਹੀ ਬੋਲਦੇ ਆ, ਰਸ਼ੀਅਨ ਹੀ ਉੱਥੇ ਰਹਿੰਦੇ ਆ।
ਜੀ ਹੂੰ ਹੂੰ
ਅੱਛਾ, ਉਹ ਜਿਹੜੇ ਦੋ ਸੂਬੇ ਨੇ ਉਹ ਕਹਿੰਦੇ ਵੀ ਸਾਨੂੰ ਆਟੋਨਮੀ ਚਾਹੀਦੀ ਆ।
ਅੱਛਾ।
ਜੇ ਉਹਨਾਂ ਨੇ ਕਿਹਾ ਤੇ ਉਹਦੇ ਵਿੱਚ ਇਹਨਾਂ ਨੇ ਇੱਧਰੋਂ ਕੀਤਾ ਤੇ ਪੁਟਿਨ ਸਾਹਿਬ ਉਹਨਾਂ ਨੂੰ ਸਪੋਰਟ ਕਰਨ ਲੱਗ ਪਏ ਵੀ ਇਹਨਾਂ ਨੂੰ ਇਹਨਾਂ ਦੀ ਆਟੋਨਮੀ ਦਿਓ, ਇਹਨਾਂ ਨੂੰ ਕਿਉਂ ਇਹਨਾਂ ਨੂੰ ਗੁਲਾਮ ਬਣਾ ਕੇ ਰੱਖਿਆ ਹੋਇਆ। ਉਦੋਂ ਹੀ ਉਹਨਾਂ ਨੇ ਕਬਜ਼ਾ ਕੀਤਾ ਸੀਗਾ ਜੇ ਨਵਾਂ ਨਵਾਂ ਕ੍ਰੈਮੀਆ ਤੇ। ਇਹਨਾਂ ਨੂੰ ਇਹ ਚੰਗਾ ਅਮਰੀਕਾ ਵਾਲਿਆਂ ਨੂੰ ਨਹੀਂ ਲੱਗਾ ਤੇ ਹੁਣ ਇਹਨਾਂ ਨੂੰ ਇਹ ਕਹਿੰਦੇ ਨੇ ਵੀ ਉਹਨਾਂ ਨੂੰ ਉੱਥੋਂ ਭਜਾਓ।
ਅੱਛਾ, ਨਹੀਂ ਚਲੋ ਇਹ ਜਿਹੜੀ ਨਾ ਗੱਲਬਾਤ ਹੈਗੀ ਹੈ ਵੀ ਕਿਸੇ ਮੁਲਕ ਦੇ ਵਿੱਚ ਜਿਹੜੀ ਪਾਪੂਲੇਸ਼ਨ ਇੱਕ ਜ਼ਿਆਦਾ ਹਿੱਸਾ ਹੈਗਾ ਵੀ ਉਹ ਜੇ ਉਹਨਾਂ ਦੀ ਬੈਕਗਰਾਉਂਡ ਵਾਲਾ, ਇਹ ਕਈ ਵਾਰੀ ਹੁੰਦਾ ਵੀ ਇਹ ਜਿਹੜੀਆਂ ਵੱਡੀਆਂ ਤਾਕਤਾਂ ਹੈਗੀਆਂ ਇਹ ਉੱਥੇ ਕੁਛ ਹਿਲਜੁਲ ਆਪ ਵੀ ਕਰਵਾਉਂਦੀਆਂ ਵੀ ਸਾਡੀ ਮਰਜ਼ੀ ਦਾ ਲੀਡਰ ਹੋਵੇ, ਉਹ ਤੋਂ ਅਸੀਂ ਜੋ ਜੀ ਹੋਵੇ ਉਹ ਕਰਵਾ ਲਈਏ, ਜਾਂ ਇਹਨਾਂ ਨੂੰ ਇਹ ਨਹੀਂ ਫਿਰ ਖਤਰਾ ਪੈਂਦਾ ਵੀ ਲੈ ਵੀ ਕੱਲ੍ਹ ਨੂੰ ਇੱਥੇ ਕੋਈ ਹੋਰ ਵਿਅਕਤੀ ਜਿਹੜਾ ਉਹ ਗੁਆਂਢ 'ਚ ਸਾਡੇ ਆ ਕੇ ਬਹਿ ਜਾਊਗਾ।
ਬਿਲਕੁਲ, ਹਾਂਜੀ ਹਾਂਜੀ।
ਜਿਵੇਂ ਹੁਣ ਤੁਹਾਨੂੰ ਯਾਦ ਹੋਣਾ ਵੀ ਇਹ ਅਸਲ 'ਚ ਜਿਹੜਾ ਨੇਟੋ ਵਾਲੀ ਗੱਲ ਸੀ, ਇਹ ਪਹਿਲਾਂ ਜ਼ੈਲੈਂਸਕੀ ਸਾਹਿਬ ਨੂੰ ਕਿਹਾ ਗਿਆ ਸੀ ਵੀ ਤੁਹਾਨੂੰ ਨੇਟੋ ਦਾ ਮੈਂਬਰ ਅਸੀਂ ਬਣਾਵਾਂਗੇ।
ਨਹੀਂ, ਐਕਚੁਅਲੀ ਜਦੋਂ ਇਹ ਵੱਖਰੇ ਹੋਏ ਆ ਰਸ਼ੀਆ ਚੋਂ, ਉਦੋਂ ਇਹਨਾਂ ਨੇ ਐਗਰੀਮੈਂਟ ਵੀ ਕੀਤਾ ਸੀ ਰਸ਼ੀਆ ਦੇ ਨਾਲ ਵੀ ਅਸੀਂ ਨੇਟੋ ਦੇ ਮੈਂਬਰ ਨਹੀਂ ਬਣਾਂਗੇ,
ਅੱਛਾ, ਇਹ ਇਹਨਾਂ ਨੇ ਕੀਤਾ ਸੀ, ਯੂਕਰੇਨ ਵਾਲਿਆਂ ਨੇ?
ਯੂਕਰੇਨ ਵਾਲਿਆਂ ਨੇ।
ਅੱਛਾ
ਤੇ ਉਹਦੇ ਨਾਲ ਇਹ ਵੀ ਉਹਨਾਂ ਕਿਹਾ ਸੀਗਾ ਵੀ ਇਹ ਜਿਹੜਾ ਯੂਕਰੇਨ ਆ, ਇਹ ਨੇਟੋ ਦਾ ਇੱਥੇ ਜਿਹੜੇ ਮਿਸਾਈਲਸ ਜਾਂ ਵੈਪਨਰੀ ਉਹ ਇੱਥੇ ਨਹੀਂ ਲਿਆਂਦੀ ਜਾਊਗੀ ਬਾਰਡਰ ਤੇ, ਕਿ ਉਹ ਯੂਕਰੇਨ ਜਿਹੜਾ ਇਹ ਜਿੱਦਾਂ ਕਹਿ ਲਓ ਕਿ ਉਹ ਇੱਕ ਕਿਸਮ ਦਾ ਬਫਰ ਸਟੇਟ ਆ, ਇਹਦੇ ਵਿੱਚ ਉਹਨਾਂ ਦੇ ਅੱਡੇ ਨਹੀਂ ਆ ਕੇ ਬਣਨਗੇ, ਲੜਾਈ ਦਾ ਸਮਾਨ ਇੱਥੇ ਲਿਆ ਕੇ ਗੱਡ ਤੇ ਸਾਡੇ ਉੱਤੇ ਬੰਬ ਚਲਾਉਣੇ ਸ਼ੁਰੂ ਕਰ ਦੇਣ।
ਅੱਛਾ, ਹੂੰ ਹੂੰ ਠੀਕ, ਹੂੰ,
ਉਹ ਚੀਜ਼ਾਂ ਉਹਨਾਂ ਦੀਆਂ ਪਹਿਲਾਂ ਐਗਰੀਮੈਂਟ ਹੋਇਆ ਆ।
ਅੱਛਾ।
ਉਸ ਪੱਖ ਤੋਂ ਜੇ ਤੁਸੀਂ ਇੰਟਰਨੈਸ਼ਨਲ ਲਾਅ ਦੇ ਥੱਲੇ ਦੇਖੋ ਤਾਂ ਐਕਚੁਅਲੀ ਰਸ਼ੀਆ ਵਾਲੇ ਸਹੀ ਨੇ, ਉਹਨਾਂ ਨੇ ਇਹਨਾਂ ਨੂੰ ਉੱਦਾਂ ਨਹੀਂ ਹਮਲਾ ਕੀਤਾ। ਉਹ ਕਹਿੰਦੇ ਸੀਗੇ ਕਿ ਜਦੋਂ ਨੇਟੋ 'ਚ ਲਿਆਉਣ ਦੀ ਗੱਲ ਹੋਈ, ਉਹ ਕਹਿੰਦੇ ਸੀ ਵੀ ਤੁਸੀਂ ਇਹ ਨੇਟੋ ਦਾ ਹਿੱਸਾ ਨਹੀਂ ਬਣ ਸਕਦੇ ਤੇ ਇੱਥੇ ਵੈਪਨ ਨਹੀਂ ਲਿਆ ਸਕਦੇ।
ਨਹੀਂ, ਮੈਂ ਉਹੀ ਗੱਲ ਕੀਤੀ ਨਾ ਵੀ ਨਹੀਂ, ਨੇਟੋ ਦਾ ਹਿੱਸਾ ਬਣਨ ਨੂੰ ਕਿਹਨੇ ਕਿਹਾ ਇਹਨਾਂ ਨੂੰ, ਜ਼ੈਲੈਂਸਕੀ ਹੋਰਾਂ ਨੂੰ ਫੇਰ?
ਇਹ ਤਾਂ ਫਿਰ ਇੱਧਰੋਂ ਨੇਟੋ ਵਾਲਿਆਂ ਨੇ ਕਿਹਾ ਨਾ, ਇੱਧਰੋਂ ਅਮਰੀਕਾ ਪਿੱਛੋਂ ਹੈਗਾ ਇਹਨਾਂ ਨੂੰ ਹੱਥ ਦੇਣ ਵਾਲਾ, ਵੀ ਉਹਨਾਂ ਨੂੰ ਕਹੋ ਤੇ ਵਿੱਚ ਆਪਣੇ ਰਲਾ ਲਓ, ਅਸੀਂ ਉੱਥੇ ਆਪਣਾ ਅੱਡੇ ਬਣਾ ਸਕਦੇ ਹਾਂ।
ਹੂੰ ਨਹੀਂ ਤਾਂ ਫਿਰ ਬਾਅਦ ਦੇ ਵਿੱਚ ਇਹਨਾਂ ਨੇ ਉਹਨੂੰ ਇਹ ਕਿਉਂ ਕਿਹਾ ਵੀ ਅਸੀਂ ਤੈਨੂੰ ਨੇਟੋ 'ਚ ਨਹੀਂ ਲੈ ਸਕਦੇ? ਹੁਣ ਦੇਖੋ, ਪਹਿਲਾਂ ਤਾਂ ਇਹ ਕਹਿ ਕੇ ਉਹਨਾਂ ਨੂੰ ਉਕਸਾ ਲਿਆ, ਹੁਣ ਬਾਅਦ ਵਿੱਚ ਉਹਨਾਂ ਨੂੰ ਨੇਟੋ ਦੇ ਵਿੱਚ ਤਾਂ ਉਹਨੂੰ ਭਰਤੀ ਨਹੀਂ ਕੀਤਾ।
ਨਹੀਂ ਨੇਟ ਹੂੰ ਹੂੰ
ਉਹ ਤਾਂ ਬਾਰ-ਬਾਰ ਕਹਿੰਦੇ ਸੀ ਵੀ ਸਾਨੂੰ ਨੇਟੋ 'ਚ ਕਰੋ ਤੁਸੀਂ।
ਉਹ ਕਰੋ ਤਾਂ ਉਹਦੀਆਂ ਵਾਸਤੇ ਵੀ ਤਾਂ ਕੰਡੀਸ਼ਨਾਂ ਹੈਗੀਆਂ ਨਾ, ਉਹਦੇ ਵਿੱਚ ਵੀ ਸਾਰੇ ਦੇਸ਼ਾਂ ਦੀ ਉਹਨਾਂ ਦੀ ਸਹਿਮਤੀ ਹੋਣੀ ਚਾਹੀਦੀ ਆ ਨੇਟੋ ਵਾਲਿਆਂ ਦੀ। ਤੇ ਉਹਦੇ ਵਿੱਚ ਐਕਚੁਅਲੀ ਉਹਨਾਂ ਨੇ ਕਹਿ ਤੇ ਦਿੱਤਾ, ਪਰ ਇਹਨਾਂ ਦਾ ਵੀ ਤਾਂ ਐਗਰੀਮੈਂਟ ਹੈਗਾ ਨਾ ਦੂਜੇ ਪਾਸੇ ਰਸ਼ੀਆ ਦੇ ਨਾਲ, ਉਹਨਾਂ ਤੋਂ ਵੀ ਡਰਦੇ ਆ ਨਾ, ਉਹਨਾਂ ਦੇ ਵੀ ਤਾਂ ਮੋਢੀ ਬੈਠੇ ਆ।
ਹੂੰ
ਉਹਨਾਂ ਨੇ ਆਪਣੀਆਂ ਉੱਤੇ ਡੈਨਮਾਰਕ, ਸਵੀਡਨ ਤੇ ਨਾਰਵੇ ਵੱਲ ਫੌਜਾਂ ਲਿਆ ਕੇ ਨੇੜੇ ਖੜੀਆਂ ਕਰ ਦਿੱਤੀਆਂ ਰਸ਼ੀਆ ਵਾਲਿਆਂ ਨੇ। ਹੁਣ ਖਤਰਾ ਤੇ ਇਹਨਾਂ ਨੂੰ ਵੀ ਹੈ ਨਾ। ਹੁਣ ਕੱਲ੍ਹ ਨੂੰ ਇਹ ਕਹਿਣਗੇ ਵੀ ਰਸ਼ੀਆ ਨੂੰ ਵੀ ਨੇਟੋ 'ਚ ਦਾਖਲ ਕਰ ਲਓ,
ਹੂੰ।
ਫਿਰ ਇਹੋ ਹੀ ਹੋਊਗਾ ਨਾ।
ਨਹੀਂ, ਕਿਉਂਕਿ ਪਹਿਲਾਂ ਗੱਲ ਇਹੀ ਚੱਲੀ ਸੀ ਨਾ, ਜਦੋਂ ਮੇਰੇ ਖਿਆਲ ਇੰਗਲੈਂਡ ਵਾਲੇ ਬੋਰਿਸ ਜੌਨਸਨ ਹੁਣੀ ਸੀਗੇ, ਉਹਨਾਂ ਨੇ ਇਹ ਗੱਲ ਸੀ ਵੀ ਅਸੀਂ ਇਹਨਾਂ ਨੂੰ ਨੇਟੋ ਚ ਲਾਉਣਾ, ਤਾਂ ਤਦੇ ਹੀ ਇਹ ਜਿਹੜਾ ਮੈਨੂੰ ਲੱਗਦਾ ਵੀ ਇਸ਼ੂ ਖੜਾ ਹੀ ਉੱਥੋਂ ਕੀ ਹੋਇਆ।
ਹਾਂਜੀ।
ਤੇ ਬਾਅਦ ਦੇ ਵਿੱਚ ਰਸ਼ੀਆ ਵਾਲੇ ਜਿਹੜੇ ਨੇ ਫੌਜਾਂ, ਭਾਵਾਂ ਦੇਖੋ ਹੁਣ ਹਮਲਾ ਤਾਂ ਉਹਨਾਂ ਨੇ ਹੀ ਕੀਤਾ ਪਹਿਲਾਂ ਇਹਨਾਂ ਤੇ, ਯੂਕਰੇਨ ਦੇ ਉੱਤੇ, ਅਗਰੈਸਰ ਤਾਂ ਉਹੀ ਹੀ ਨੇ, ਪਰ ਉਹ ਜਿੱਦਾਂ ਕਹਿੰਦੇ ਹੁੰਦੇ ਆ ਕਿਸੇ ਸ਼ੱਕ ਦੇ ਆਧਾਰ ਤੇ ਕਰ ਗਏ ਉਹ,
ਜਾਂ ਹੂੰ ਹੂੰ ਅਗਰੈਸਰ ਹੋਈ ਨੇ ਸ਼ੱਕ ਦੇ ਆਧਾਰ ਤੇ। ਜਾਂ
ਤੇ ਭਾਵਾਂ ਇਹ ਮੈਂਬਰ ਹਾਲੇ ਨਹੀਂ ਸੀ ਬਣੇ ਤੇ ਉਹਨਾਂ ਤਾਂ ਵੀ ਚੱਕ ਦਿੱਤਾ ਕੰਮ।
ਜਦੋਂ ਉਹਨਾਂ ਨੇ ਅਟੈਕ ਵੀ ਕੀਤਾ ਸੀ ਯੂਕਰੇਨ ਦੇ ਉੱਤੇ, ਤੁਹਾਨੂੰ ਯਾਦ ਹੋਣਾ ਕਿ ਇੰਗਲੈਂਡ ਦਾ ਨੁਮਾਇੰਦਾ ਉੱਥੇ ਪਹੁੰਚਣ ਤੋਂ ਪਹਿਲਾਂ, ਬੋਰਿਸ ਜੌਨਸਨ ਜਦੋਂ ਉੱਥੇ ਗਏ ਆ, ਉਦੋਂ ਪਹਿਲਾਂ ਇੱਕ ਸਟੇਟਮੈਂਟ ਆਈ ਸੀ ਪ੍ਰੈਜ਼ੀਡੈਂਟ ਜ਼ੈਲੈਂਸਕੀ ਦੀ।
ਹੂੰ ਹੂੰ ਜੌਨਸਨ। ਹੂੰ
ਉਹ ਕਹਿੰਦਾ ਵੀ ਜੇ ਮੇਰੀ ਮੁਲਾਕਾਤ ਪੂਟਨ ਦੇ ਨਾਲ ਅੱਧੇ ਘੰਟੇ ਦੀ ਹੋ ਜਾਏ ਫੇਸ ਟੂ ਫੇਸ, ਤੇ ਅਸੀਂ ਇਹ ਸਮਝੌਤਾ ਕਰ ਸਕਦੇ ਹਾਂ, ਕਿ ਬਹੁਤਾ ਰੇੜਕਾ ਨਹੀਂ ਸੀਗਾ।
ਹੂੰ ਹੂੰ ਹੂੰ
ਜਿਹੜੇ ਯੂਕਰੇਨ ਵਾਲੇ ਆ, ਉਹ ਉਹਨਾਂ ਦੀਆਂ ਬਹੁਤੀਆਂ ਗੱਲਾਂ ਮੰਨਣ ਨੂੰ ਤਿਆਰ ਸੀਗੇ। ਇਹ ਕਹਿੰਦੇ ਵੀ ਸਾਡਾ ਅੱਧੇ ਘੰਟੇ ਸਮਝੌਤਾ ਹੋ ਸਕਦਾ, ਲੜਾਈ ਬੰਦ ਹੋ ਜੂ। ਇਹ ਨਹੀਂ ਸੀ ਚਾਹੁੰਦੇ ਕਿ ਲੜਾਈ ਬੰਦ ਹੋਵੇ ਇੰਗਲੈਂਡ ਵਾਲੇ ਜਾਂ ਕਹਿ ਲਓ ਜਾਂ ਅਮਰੀਕਾ ਵਾਲੇ ਦੇ ਨਾਲ, ਉਦੋਂ ਈਯੂ ਵੀ ਸੀਗਾ ਸਾਰਾ ਹੀ।
ਅੱਛਾ, ਹੁਣ ਇੱਥੇ ਫਿਰ ਪੁਆਇੰਟ ਜਿਹੜਾ ਟਰੰਪ ਹੁਣ ਜਿੱਦਾਂ ਗੱਲ ਕਰਦਾ, ਉਹ ਕਹਿੰਦਾ ਜੀ ਵੀ ਮੈਂ ਤਾਂ ਇਹ ਚਾਹੁੰਦਾ ਵੀ ਲੜਾਈ ਬੰਦ ਹੋਵੇ, ਵੀ ਬੰਦੇ ਦੋਨੇ ਪਾਸੇ ਮਰ ਰਹੇ ਆ।
ਹਾਂਜੀ।
ਔਰ ਉਹ ਜ਼ੈਲੈਂਸਕੀ ਨੂੰ ਇਹ ਵੀ ਉਹਨਾਂ ਨੇ ਗੱਲ ਕਹੀ ਆ ਵੀ ਭਾਈ ਜੇ ਤੁਸੀਂ ਨਹੀਂ ਤਾਂ ਤੁਹਾਡਾ ਮੁਲਕ ਜਿਹੜਾ ਤੇਰੇ ਲਈ ਉਹ ਮੁਲਕ ਹੀ ਖਤਮ ਹੋ ਜਾਣਾ।
ਤੇ ਉਹਦੇ ਵਿੱਚ ਕੰਡੀਸ਼ਨ ਵੀ ਤਾਂ ਦੇਖੋ ਨਾ ਕੀ ਹੈ। ਲੜਾਈ ਅਸੀਂ ਬੰਦ ਕਰਾ ਦਿੰਨੇ ਆ, ਜਿਹੜੇ ਉਧਰਲੇ ਹਿੱਸੇ ਈਸਟ ਵਾਲੇ ਆ ਉਹ ਰਸ਼ੀਆ ਨੂੰ ਛੱਡ ਦਿਓ, ਜਿਹੜੇ ਬਾਕੀ ਖਣਿਜ ਪਦਾਰਥ ਆ ਉਹ ਸਾਰਾ ਐਕਸੈਸ ਸਾਨੂੰ ਦੇ ਦਿਓ, ਕਿਉਂ ਅਸੀਂ ਤੁਹਾਡੀ ਹੈਲਪ ਕੀਤੀ ਹੋਈ ਆ।
ਹੂੰ ਹੂੰ ਉਹ
ਹੈ ਜੀ, ਉਹ ਅਸੀਂ ਲਿਆਵਾਂਗੇ ਸਾਰੇ ਉੱਥੋਂ ਕੱਢ ਕੇ। ਤੇ ਉਸ ਦੇ ਬਾਰੇ ਅੱਛਾ ਫੇਰ ਵੀ ਸਮਝੌਤਾ ਹੋ ਜਾਂਦਾ ਸ਼ਾਇਦ। ਜ਼ੈਲੈਂਸਕੀ ਹੋਣੀ ਕਹਿੰਦੇ ਵੀ ਉਹ ਅਸੀਂ ਕਰਨ ਨੂੰ ਤਿਆਰ ਵੀ ਆ, ਪਰ ਕਿਸੇ ਕੰਡੀਸ਼ਨ ਤੇ, ਵੀ ਸਾਨੂੰ ਗਰੰਟੀ ਦਿਓ ਕਿ ਸਾਡੇ ਤੇ ਮੁੜ ਕੇ ਰਸ਼ੀਆ ਅਟੈਕ ਨਹੀਂ ਕਰੇਗਾ।
ਹੂੰ ਹੂੰ ਹੂੰ
ਤੇ ਟਰੰਪ ਸਾਹਿਬ ਹੁਣ ਦੀ ਗਰੰਟੀ ਪਤਾ ਕੀ ਹੈ? ਹੁਣ ਇੱਥੇ ਓਵਲ ਆਫਿਸ ਵਿੱਚ ਉਹਨਾਂ ਕੀ ਕਿਹਾ ਕਿ ਟਰੰਪ ਤੁਹਾਡੀ ਗਰੰਟੀ ਹੈ।
ਹੂੰ
ਟਰੰਪ ਤੇ ਤੇ ਪੌਣੇ ਚਾਰ ਸਾਲ ਰਹਿ ਗਏ
ਆ ਉਹ ਤਾਂ ਪਾਸੇ ਹੋ ਜਾਊ।
ਹੈ ਜੀ, ਉਸ ਤੋਂ ਬਾਅਦ ਉਹ ਪ੍ਰੈਜ਼ੀਡੈਂਟ ਬਣ ਵੀ ਨਹੀਂ ਸਕਦਾ, ਤੇ ਉਸ ਤੋਂ ਬਾਅਦ ਗਰੰਟੀ ਕਿਹਦੀ ਹੋਊਗੀ?
ਹੂੰ ਹੂੰ
ਕਹਿੰਦਾ ਜਦੋਂ ਅਸੀਂ ਉੱਥੇ ਵਿੱਚ ਬੈਠੇ ਆ ਤੇ ਸਾਡੀ ਗਰੰਟੀ ਆ। ਇਹਦਾ ਮਤਲਬ ਜਿੰਨਾ ਚਿਰ ਅਮਰੀਕਾ ਵਾਲੇ ਉੱਥੇ ਬੈਠੇ ਆ ਵਿੱਚ ਉਹਦੇ ਆਪਣੇ ਖਣਿਜ ਪਦਾਰਥ ਕੱਢ ਰਹੇ ਆ, ਉਹਨਾਂ ਆਪਣੇ ਆਪ ਨੂੰ ਪ੍ਰੋਟੈਕਟ ਕਰਨਾ, ਉਸ ਤੋਂ ਬਾਅਦ ਤੁਹਾਨੂੰ ਛੱਡ ਕੇ ਉਹ ਜਿੱਦਾਂ ਕੁਰਦ ਛੱਡੇ ਸੀ ਇਰਾਕ ਦੇ ਵਿੱਚ, ਛੱਡ ਕੇ ਪਹਾੜਾਂ 'ਚ ਆ ਜਾਣਗੇ।
ਉਹ ਮੈਨੂੰ ਨਾ ਤੁਹਾਡੀ ਉਹ ਜਿਹੜੀ ਗੱਲ ਤੋਂ ਬਈ ਜਿਹੜੀ ਉਹ ਤੁਸੀਂ ਪਹਿਲਾਂ ਗੱਲ ਕੀਤੀ ਆ ਵੀ ਅਸੀਂ ਤੁਹਾਨੂੰ ਆਹ ਦੇ ਦਿੰਦੇ, ਆਹ ਦੇਣ, ਤੁਸੀਂ ਆਹ ਹਿੱਸਾ ਉਹਨਾਂ ਨੂੰ ਦੇ ਦਿਓ। ਮੈਨੂੰ ਸਾਡੇ ਪਿੰਡ ਨਾ ਇੱਕ ਮਾਸਟਰ ਹੋਇਆ ਕਰਦਾ ਸੀ, ਉਹਨਾਂ ਦੀ ਗੱਲ ਯਾਦ ਆ ਗਈ। ਉਹ ਕਹਿੰਦੇ ਇੱਦਾਂ ਹੀ ਕਿਸੇ ਬੰਦੇ ਨੂੰ ਅਖੇ ਇਨਾਮ ਦਿੱਤਾ ਕਲਾਸ ਦੇ ਵਿੱਚ ਨਾ, ਉਹ ਗੱਲ ਕਰਦੇ ਸੀ, ਅਖੇ ਇਨਾਮ ਕੀ ਦਿੱਤਾ?
ਹਾਂਜੀ।
ਉਹ ਕਹਿੰਦੇ ਲੈ ਫੜ, ਕਹਿੰਦਾ ਅਖੇ ਆਹ ਕਮੀਜ਼ ਲੈ ਜਾ। ਕਹਿੰਦਾ ਜੀ ਅੱਛਾ। ਕਹਿੰਦਾ ਇਹਦਾ ਅੱਗਾ ਪਿੱਛਾ ਹੈ ਨਹੀਂ ਤੇ ਬਾਹਾਂ ਘਰੋਂ ਲਵਾ ਲਈ।
ਅੱਛਾ,
ਇਹ ਜ਼ੈਲੈਂਸਕੀ ਸਾਹਿਬ ਨੂੰ ਫਿਰ ਮੈਨੂੰ ਲੱਗਦਾ ਇਦਾਂ ਦਾ ਹਿੱਸੇ ਦੇ ਰਹੇ ਸੀਗੇ।
ਇਦਾਂ ਦਾ ਹੀ ਦੇ ਰਿਹਾ ਸੀ।
ਹੂੰ
ਤੇ ਉਹਨੂੰ ਵੀ ਗੁੱਸਾ ਆ ਗਿਆ। ਉਹ ਕਹਿੰਦਾ ਕਿ ਮੈਂ ਆਪਣਾ ਦੇਸ਼ ਤੁਹਾਨੂੰ ਕਿੱਦਾਂ ਸਾਰਾ ਫੜਾ ਕੇ ਚਲਿਆ ਜਾਵਾਂ? ਤੁਹਾਡੀ ਗਰੰਟੀ ਕਿੱਥੇ ਆ?
ਹੂੰ
ਗਰੰਟੀ ਕਿੱਦਾਂ ਮੈਂ ਆਪ ਹੀ ਆ, ਟਰੰਪ ਤੁਹਾਡੀ ਗਰੰਟੀ ਆ। ਇਹ ਕਿਹੜੀ ਗਰੰਟੀ ਹੋਈ ਵੇ?
ਸੋ ਇਹ ਇਹਦੀ ਹੁਣ ਅੱਛਾ ਆਊਟਕਮ ਕੀ ਹੋਊਗਾ ਜੀ? ਇਹ ਜਿਹੜਾ ਅਮਰੀਕਾ ਵਾਲਾ ਕੱਲ੍ਹ ਇਹ ਗੱਲਬਾਤ ਹੋਈ, ਤੁਹਾਨੂੰ ਕੋਈ ਲੱਗਦਾ ਕੀ ਇਹਦਾ ਹੱਲ ਹੋਏਗਾ? ਹੁਣ ਕਿਵੇਂ ਇਹਨੂੰ ਉਹ ਜਿੱਦਾਂ ਕਹਿੰਦੇ ਹੁੰਦੇ ਕਿਵੇਂ ਸੰਭਾਲਣਗੇ ਸਾਰੀ ਗੱਲ ਨੂੰ ਜਿਹੜੀ ਉਹ ਜਿੱਦਾਂ ਹੋ ਚੁੱਕੀ ਆ?
ਜੇ ਜੇ ਤੁਸੀਂ ਬਾਕੀ ਦੇਸ਼ਾਂ ਦੇ, ਕੱਲੇ ਈਯੂ ਦੇ ਨਹੀਂ, ਹੋਰ ਵੀ ਦੇਸ਼ ਦੇਖੋ, ਦੁਨੀਆ ਭਰ ਦੇ ਦੇਸ਼ ਜਿੰਨੇ ਵੀ ਹੈਗੇ ਆ, ਜੇ ਉਹਨਾਂ ਦੇ ਕਮੈਂਟਸ ਪੜ੍ਹੋ, ਉਹਨਾਂ ਦੀਆਂ ਸਟੇਟਮੈਂਟਾਂ ਪੜ੍ਹੋ ਉਹਨਾਂ ਲੀਡਰਾਂ ਦੀਆਂ, ਉਹ ਸਾਰੇ ਕਿਹਦੇ ਨਾਲ ਨੇ?
ਹੂੰ
ਜ਼ੈਲੈਂਸਕੀ ਦੇ ਨਾਲ,
ਉਹ ਐਤਕੀ ਹੁਣ ਮਤਲਬ ਉਹ ਜ਼ੈਲੈਂਸਕੀ ਨੂੰ ਹੁੰਗਾਰਾ ਦੇ ਰਿਹਾ ਸਾਰੇ।
ਰਾਈਟ?
ਹੂੰ
ਉਹ ਪੂਰੀ ਤਰ੍ਹਾਂ ਉਹਦੇ ਨਾਲ ਹੋ ਗਏ ਨਾ। ਜੇ ਅੱਗੇ ਥੋੜ੍ਹਾ ਜਿਹਾ ਉਹ ਜਿੱਦਾਂ ਕਹਿੰਦੇ ਹੁੰਦੇ ਵੇਵਰਿੰਗ ਵੀ ਸੀਗੀ, ਉਹਦੀ ਸੋਚ ਉਹ ਪੱਕੀ ਹੋ ਗਈ ਵੀ ਇਹਦੇ ਨਾਲ ਬੁਲਿੰਗ ਹੋ ਰਹੀ ਆ, ਉਹਦੇ ਨਾਲ ਰਲ ਗਏ।
ਹੂੰ
ਤੇ ਟਰੰਪ ਦੇ ਨਾਲ ਕਿੰਨੇ ਕੁ ਨੇ ਬਿਆਨ ਦਿੱਤੇ ਆ ਵੀ ਅਸੀਂ ਤੁਹਾਡੇ ਨਾਲ ਹੈਗੇ, ਤੁਸੀਂ ਸਹੀ ਹੋ?
ਹੂੰ
ਜਿੰਨੇ ਕੁ ਮੈਂ ਦੇਖੇ, ਮੈਨੂੰ ਨਹੀਂ ਲੱਭਿਆ ਕੋਈ ਵੀ। I don't know ਕੋਈ ਹੈਗਾ ਕਿ ਨਹੀਂ, ਤੇ ਸ਼ਾਇਦ ਤੁਸੀਂ ਦੇਖਿਆ ਹੋਵੇ ਤਾਂ ਪਤਾ ਨਹੀਂ।
ਨਹੀਂ ਜੀ, ਉਹ ਤਾਂ ਆਪਣੇ ਆਪ ਜੀ ਇੱਕੋ ਹੀ ਮੁਲਕ ਹੀ ਸਾਰੀ ਦੁਨੀਆ ਦੇ ਬਰਾਬਰ ਗਿਣਦਾ ਨਾ, ਕਿਉਂਕਿ ਉਹਨਾਂ ਦਾ ਉਹ ਜਿਹੜਾ ਐਕਸਟਰਨਲ ਅਫੇਅਰ ਮਿਨਿਸਟਰ ਹੈ, ਕੀ ਉਹਨਾਂ ਨੂੰ ਕਹਿੰਦੇ ਜੀ, ਸੈਕਟਰੀ ਆਫ ਸਟੇਟ ਆ ਰੂਬੀਓ।
ਹਾਂਜੀ, ਰੂਬੀਓ ਹੈਗਾ, ਹਾਂਜੀ।
ਹਾਂਜੀ, ਉਹਨੇ ਉਹ ਗੱਲ ਕਰਦਾ, ਉਹ ਕਹਿੰਦਾ ਸੀ ਵੀ ਦੁਨੀਆ 'ਚ ਕੋਈ ਹੋਰ ਬੰਦਾ ਨਜ਼ਰ ਆਉਂਦਾ ਵੀ ਜਿਹੜਾ ਇਸ ਲੜਾਈ ਨੂੰ ਬੰਦ ਕਰਵਾ ਸਕਦਾ ਆ?
ਹੂੰ
ਕਹਿੰਦਾ ਕੋਈ ਵੀ ਇੱਕ ਬੰਦਾ ਦੱਸ ਦਿਓ ਜੇ ਹੈਗਾ ਤਾਂ ਜਿਹੜਾ ਲੜਾਈ ਬੰਦ ਕਰਵਾ ਸਕਦਾ, ਤਾਂ ਸਿਵਾਏ ਟਰੰਪ ਤੋਂ।
ਲੜਾਈ ਬੰਦ ਤੇ ਇਹ ਵੀ ਨਹੀਂ ਕਰਵਾ ਸਕਿਆ, ਪਹਿਲਾਂ ਕਰਾ ਦਿੰਦਾ। ਟਰੰਪ ਪੁਟਨ ਤੇ ਦਾ ਯਾਰ ਆ ਨਾ। ਹੁਣ ਕੱਲ ਜ਼ੈਲੈਂਸਕੀ ਨੇ ਕਿਹਾ ਕਿ ਨਹੀਂ ਇਹਨੂੰ, ਉਹ ਕਹਿੰਦਾ ਪਹਿਲਾਂ ਤੁਸੀਂ ਕਹਿੰਦੇ ਸੀਗੇ ਵੀ ਮੈਂ ਦੋ ਹਫ਼ਤਿਆਂ 'ਚ ਲੜਾਈ ਬੰਦ ਕਰਾ ਸਕਦਾ, ਕਹਿੰਦਾ ਉਦੋਂ ਪਹਿਲਾਂ ਤੁਸੀਂ ਇਹ ਵੀ ਕਹਿ ਸਕਾ ਕਿ ਤਿੰਨ ਦਿਨਾਂ 'ਚ ਹੀ ਬੰਦ ਕਰਾ ਦਊ, ਹੋ ਗਈ।
ਹੂੰ ਹੂੰ
ਉਹ ਤਾਂ ਉਸ ਤੋਂ ਮਗਰੋਂ ਅਟੈਕ ਕਰਦਾ ਰਿਹਾ ਨਾ।
ਹੂੰ
ਉਹਨਾਂ ਦਾ ਕੋਈ ਗੱਲ ਮੰਨੀ ਵੀ ਸਾਨੂੰ ਗਰੰਟੀ ਚਾਹੀਦੀ ਹੈ। ਉਹ ਗੱਲਾਂ ਕਹਿਣ ਦੀਆਂ ਤੇ ਐਕਸ਼ਨ ਦੀਆਂ ਬਹੁਤ ਫਰਕ ਹੁੰਦਾ।
ਅੱਛਾ ਔਜਲਾ ਸਾਹਿਬ, ਦੇਖੋ ਇੱਦਾਂ ਦੀ ਸੂਰਤ ਹਾਲ ਆਪਾਂ ਪਹਿਲਾਂ ਤਾਂ ਨਹੀਂ ਦੇਖੀ।
ਯਾ
ਠੀਕ ਆ, ਕਦੇ ਨਾ ਕਦੇ ਕੋਈ ਰਿਸੈਸ਼ਨ ਦੀ ਗੱਲ ਹੋ ਗਈ, ਇੰਟਰਸਟ ਰੇਟ ਵੱਧ ਗਏ, ਕੋਈ ਲੀਡਰ ਸੱਜੇ ਖੱਬੇ ਹੋ ਗਿਆ, ਕੋਈ ਹੋਰ ਇੱਦਾਂ ਦੀਆਂ ਘਟਨਾਵਾਂ ਆਉਂਦੀਆਂ ਰਹੀਆਂ, ਕੋਈ ਸਕੈਂਡਲ ਸਾਹਮਣੇ ਆ ਗਿਆ, ਪਰ ਜਿਸ ਤਰ੍ਹਾਂ ਦਾ ਮਾਹੌਲ ਹੁਣ ਉਸ ਦੇਸ਼ ਵਿੱਚ ਬਣਿਆ, ਜਿਵੇਂ ਜਿਹੜੇ ਵੱਖਰੇ ਵੱਖਰੇ ਡਿਪਾਰਟਮੈਂਟਾਂ ਵਿੱਚੋਂ ਬੰਦਿਆਂ ਨੂੰ ਲੇ ਆਫ ਕੀਤਾ ਜਾ ਰਿਹਾ, ਪੱਕੇ ਤੌਰ 'ਤੇ ਫਾਇਰ ਕੀਤਾ ਜਾ ਰਿਹਾ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਜਾ ਰਹੇ ਆ ਉਹਨਾਂ ਦੇ ਵਿੱਚੋਂ, ਤੁਸੀਂ ਇੱਦਾਂ ਦਾ ਕਦੇ ਕੀ ਕਹਿੰਦੇ ਹੁੰਦੇ ਆ ਹਾਲਾਤ ਦੇਖੇ ਆ ਜੀ ਕਿਸੇ ਦੇਸ਼ ਦੇ?
ਹਾਂਜੀ ਜੀ
ਔਰ ਜੇ ਉਹ ਅੱਛਾ ਜੇ ਇੰਨੇ ਬੰਦੇ ਚਾਹੀਦੇ ਨਹੀਂ, ਇਹ ਇਹਨਾਂ ਨੂੰ ਲੱਗਦਾ ਵੀ ਸ਼ਾਇਦ ਮਸਕ ਹੁਣੀ ਟੈਕਨੋਲੋਜੀ ਨਾਲ ਸਾਰਾ ਕੰਮ ਕਰ ਲੈਣਗੇ, ਤੇ ਉਹ ਕਿਵੇਂ ਸਰੇਗਾ ਜੀ ਕੰਮ ਕਾਰ?
ਹੂੰ ਜੀ।
ਨਿੱਤ ਦਿਨ ਹੁਣ ਆਪਾਂ ਦੇਖਦੇ ਹਾਂ ਜਹਾਜ਼ ਕਿਤੇ ਨਾ ਕਿਤੇ ਕੋਈ ਨਾ ਕੋਈ ਘਟਨਾ ਜਾਂ ਦੁਰਘਟਨਾ ਹੁੰਦੀਆਂ, ਬਚਦੀਆਂ ਜਾਂ ਹੋ ਗਈਆਂ ਦਾ ਪਤਾ ਹੀ ਲੱਗਦਾ ਹੁਣ।
ਹਾਂਜੀ, ਬੰਦੇ ਨਾਲ ਕੋਲੇ ਇਹ ਨਹੀਂ ਕਿ ਵਾਧੂ ਹੈਗੇ ਆ।
ਹੂੰ
ਉਹ ਤਾਂ ਜ਼ੇਲੈਂਸਕੀ ਹੁਣਾਂ ਨੂੰ ਇਹਨਾਂ ਨੇ ਡਿਪਾਰਟਮੈਂਟ ਇੱਕ ਸੰਭਾਲ ਦਿੱਤਾ ਬਣਾ ਕੇ, ਐਫੀਸ਼ੀਐਂਸੀ ਦੇ ਨਾਲ ਆਪਾਂ ਗਵਰਨਮੈਂਟ ਚਲਾਉਣੀ ਨਾ, ਸੌਰੀ, ਮਸਕ ਨੂੰ, ਸੌਰੀ, ਮੈਂ ਤਾਂ ਜ਼ੇਲੈਂਸਕੀ ਕਿਹਾ ਗਿਆ, ਜ਼ੇਲੈਂਸਕੀ ਨੂੰ ਤਾਂ ਕਿੱਥੋਂ ਸੰਭਾਲੂਗਾ ਇਹ, ਉਹ ਤਾਂ ਕਹਿੰਦਾ ਤੂੰ ਆਪਣੇ ਘਰ ਬੈਠ।
ਜ਼ੈਲੈਂਸਕੀ ਨੂੰ ਨਹੀਂ ਜੀ, ਮਸਕ ਨੂੰ। ਜੀ। ਹਾਂ,
ਤੇ ਉਹ ਮਸਕ ਹੋਣੀ ਹੁਣ ਕੀ ਕਰਦੇ ਆ ਕਿ ਉਹ ਆਪਣੇ ਹੀ, ਉਹ ਜਿੱਦਾਂ ਕਹਿੰਦੇ ਹੁੰਦੇ ਨਾ ਕਿ ਉਹ ਆਪਣੀ ਚੌਧਰ ਦਿਖਾ ਰਹੇ ਆ,
ਤੇ ਉਹ ਲਿਆ ਵੀ ਆਪਣੇ ਭਗਤੀ ਰਹੇ ਉਹ।
ਉਹਨਾਂ ਆਪਣੇ ਭਗਤ ਲਿਆਉਣੇ ਆ ਨਾ, ਕਿ ਉਹ ਉਹਨਾਂ ਉਹ ਤਾਂ ਇੱਕ ਵਪਾਰੀ ਹੈ, ਰਾਈਟ?
ਹੂੰ ਹੂੰ
ਅੱਛਾ, ਉਹਦੇ ਵਿੱਚ ਹੁਣ ਕੀ ਹੈ, ਉਹ ਉਹ ਕੰਮ ਕਰ ਰਿਹਾ। ਹੁਣ ਜਿਹੜੇ ਕੰਪਨੀਆਂ ਵਾਲੇ ਨੇ, ਜਿਹੜੇ ਵੱਖਰੇ ਵੱਖਰੇ ਡਿਪਾਰਟਮੈਂਟ ਨੇ, ਉਹਨਾਂ 'ਚ ਰੌਲਾ ਪੈਣਾ ਸ਼ੁਰੂ ਹੋ ਗਿਆ ਨਾ।
ਹੂੰ
ਉਹ ਕਹਿੰਦੇ ਵੀ ਇਹਨਾਂ ਬੰਦਿਆਂ ਤੋਂ ਬਿਨਾਂ ਸਾਡਾ ਕੰਮ ਕਿਵੇਂ ਚੱਲੇਗਾ, ਮੁਸ਼ਕਲ ਹੈ।
ਹੂੰ ਜੀ।
ਜੋ ਤੁਸੀਂ ਵਿੱਚੋਂ ਬੰਦੇ ਉਂਝ ਹੀ ਜਿੱਦਾਂ ਕਹਿੰਦੇ ਰੈਂਡਮ ਬੇਸ ਤੇ ਖਿੱਚਣ ਲੱਗ ਪਓ ਵੀ ਮੈਂ ਇੱਥੋਂ ਪੰਜਾਹ ਬੰਦੇ ਕੰਮ ਕਰਦੇ ਤੇ ਕਰਦੇ ਆ, ਇਹ ਚੋਂ ਵੀਹ ਬੰਦੇ ਮੈਂ ਹਟਾਉਣੇ ਆ, ਹਾਂਜੀ, ਇਹ ਹੈ ਨਹੀਂ ਵੀ ਨੰਬਰ ਇੱਕ ਆ ਜਾਓ, ਨੰਬਰ ਛੇ ਆ ਜਾਓ, ਨੰਬਰ ਸੱਤ ਆ ਜਾਓ।
ਹੂੰ
ਇਹ ਕੰਮ ਮਸਕ ਹੋਣੀ ਕਰ ਰਹੇ ਆ। ਇੱਦਾਂ ਬਿਜ਼ਨਸ ਵੀ ਨਹੀਂ ਚੱਲਦੇ। ਉਹ ਆਪਣੀ ਚੌਧਰ ਬਣਾਉਣੀ ਚਾਹੁੰਦਾ ਤੇ ਉਹ ਵੀ ਨਹੀਂ ਬਣਨੀ।
ਹੂੰ
ਹੁਣ ਜੇ ਤੁਸੀਂ ਦੇਖੋ ਵੀ ਇਹਨਾਂ ਦਾ ਇਹਨਾਂ ਤਕਰੀਬਨ ਤਕਰੀਬਨ ਸਾਰੇ ਦੇਸ਼ ਆਪਣੇ ਖਿਲਾਫ ਕਰ ਲਏ, ਮਸਕ ਹੋਣਾ ਨੇ ਤੇ ਟਰੰਪ ਨੇ ਰਲ ਕੇ, ਨਾਲ ਉਹ ਵੈਂਸ ਹੋਣੀ ਰਲੇ ਹੋਏ ਆ, ਉਹਨਾਂ ਤੇ ਰਲਣਾ ਹੀ ਪੈਣਾ ਕਿ ਉਹਦੇ ਵਾਈਸ ਪ੍ਰੈਜ਼ੀਡੈਂਟ ਹੈਗੇ, ਉਹਨਾਂ ਤੇ ਆਹ ਛਾਂ ਮਿਲਾਉਣੀ ਹੈ, ਅਦਰਵਾਈਜ਼ ਉਹਨਾਂ ਦੀ ਵੀ ਜੌਬ ਜੱਦੀ ਲੱਗਣੀ ਹੈ, ਜਿਹਨਾਂ ਕਹਿਣਾ ਤੂੰ ਵੀ ਚੱਲ ਘਰ ਨੂੰ, ਹੋਰ ਕੋਈ ਆ ਜਾਊਗਾ।
ਹੂੰ ਵਾਈਸ ਪ੍ਰੈਜ਼ੀਡੈਂਟ ਹੈ ਜੀ। ਹੂੰ ਹੂੰ
ਅੱਛਾ, ਉਹਦੇ ਵਿੱਚ ਕੀ ਆ ਹੁਣ ਵੀ ਸਾਰੇ ਹੀ ਖਿਲਾਫ ਹੁੰਦੇ ਜਾਂਦੇ ਆ, ਇਹਦੇ ਵਿੱਚ ਬਣੂਗੀ। ਹੁਣ ਇਹ ਕਹਿੰਦੇ ਸੀ ਵੀ ਅਸੀਂ ਪੱਚੀ ਪਰਸੈਂਟ ਸਾਰੀਆਂ ਚੀਜ਼ਾਂ ਤੇ, ਕਾਰਾਂ ਤੇ ਕੈਨੇਡਾ ਤੋਂ ਟੈਕਸ ਲਾ ਦੇਣਾ,
ਜੀ।
ਤੇ ਵੈਸੇ ਟਰੂਡੋ ਸਾਹਿਬ ਨੇ ਸੋਹਣਾ ਸਟੈਪ ਲਿਆ। ਉਹ ਕਹਿੰਦੇ ਅਸੀਂ ਮਸਕ ਦੀਆਂ ਕਾਰਾਂ ਜਿਹੜੀਆਂ ਟੈਸਲਾ ਆ, ਉਹ ਤੇ ਸੌ ਪਰਸੈਂਟ ਲਾਉਣਾ, ਜਿੱਦਣ ਤੁਹਾਡਾ ਲਾਗੂ ਆ ਉਦਣ ਹੀ ਉਹ ਲੱਗੂਗਾ, ਸੌ ਪਰਸੈਂਟ ਲਾਉਣਾ।
ਹੂੰ ਠੀਕ ਆ।
ਜਿਹੜੀ ਸੱਤਰ ਹਜ਼ਾਰ ਦੀ ਕਾਰ ਆ, ਸੱਤਰ ਹਜ਼ਾਰ ਉੱਤੇ ਸਾਡਾ ਟੈਰਿਫ ਹੋਊਗਾ।
ਹੂੰ
ਜੇ ਕਿਸੇ ਨੇ ਲੈਣੀ, ਇੱਕ ਸੌ ਚਾਲੀ ਲੱਖ ਦੀ ਲਊਗਾ। ਫਿਰ ਕਿੰਨੇ ਕੁ ਲੋਕ ਲੈਣਗੇ?
ਇੱਕ ਲੱਖ ਚਾਲੀ ਹਜ਼ਾਰ ਜੀ।
ਇੱਕ ਲੱਖ ਚਾਲੀ ਹਜ਼ਾਰ ਦੀ, ਹਾਂਜੀ। ਤੇ ਇਸ ਕਰਕੇ ਉਹਨਾਂ ਦਾ ਵਿਰੋਧ ਬਹੁਤ ਹੋ ਰਿਹਾ। ਉਧਰੋਂ ਚਾਈਨਾ ਨੇ, ਉਹਨਾਂ ਨੇ ਵੀ ਗਿਣ ਗਿਣ ਕੇ ਜਿਹੜੀਆਂ ਸਟੇਟਾਂ ਨੇ, ਜਿਹੜੀਆਂ ਸਵਿੰਗ ਸਟੇਟਸ ਆ, ਜਿੱਥੇ ਦੇ ਕਹਿ ਲਓ ਕਹਿੰਦੇ ਭਗਤ ਜ਼ਿਆਦਾ ਨੇ, ਇਹਨਾਂ ਦੇਖਿਆ ਵੀ ਉੱਥੋਂ ਕਿਹੜੀ ਚੀਜ਼ ਸਾਨੂੰ ਚਾਈਨਾ ਨੂੰ ਆ ਰਹੀ ਹੈ।
ਹੂੰ
ਉਹ ਉਹਨਾਂ ਸਟੇਟਾਂ ਦੇ ਵਿੱਚੋਂ ਉਹਨਾਂ ਲੋਕਾਂ ਨੂੰ ਤਕਲੀਫ ਪਹੁੰਚਾਉਣ ਲਈ ਕਿ ਉਹੀ ਉਹਨੂੰ ਕਹਿਣਗੇ ਨਾ ਵੀ ਤੂੰ ਗਲਤ ਕਰ ਰਿਹਾ, ਉਹ ਉਹਨਾਂ ਚੀਜ਼ਾਂ ਦੇ ਉੱਤੇ ਟੈਕਸ ਜ਼ਿਆਦਾ ਲਾ ਰਹੇ। ਉਹ ਕਹਿੰਦੇ ਅਸੀਂ ਉਹਨਾਂ ਤੇ ਪੱਚੀ ਪਰਸੈਂਟ ਉਹਨੇ ਹੀ ਠੋਕਣਾ। ਅੱਛਾ, ਉਹਦੇ ਨਾਲ ਇਹਨਾਂ ਕਿਹਾ ਜੀ ਅਸੀਂ ਗੈਸ ਤੇ ਆਇਲ ਦੀ ਗੱਲ ਕੀਤੀ, ਅਸੀਂ ਪੰਦਰਾਂ ਪਰਸੈਂਟ ਉੱਤੇ ਲਾਉਣਾ ਚਾਈਨਾ ਨੂੰ ਟੈਕਸ, ਟੈਰਿਫ ਕਹਿ ਲਓ, ਟੈਕਸ ਕਹਿ ਲਓ, ਵਟਐਵਰ, ਸੇਮ ਥਿੰਗ ਹੀ ਆ।
ਹੂੰ ਹਾਂ, ਯਾ ਉਹ ਇੰਪੋਰਟ ਟੈਕਸ ਹੀ ਹੋ ਗਿਆ ਨਾ।
ਹਾਂਜੀ, ਇੰਪੋਰਟ ਟੈਕਸ ਹੀ ਹੋ ਗਿਆ ਨਾ।
ਤੇ ਉਹ ਕਹਿੰਦੇ ਜੀ ਵੀ ਅਸੀਂ ਤੁਹਾਡੇ ਤੋਂ ਨਾ ਆਇਲ ਲੈਣਾ, ਨਾ ਗੈਸ ਲੈਣੀ ਹੈ।
ਅੱਛਾ, ਉਹਨਾਂ ਵੀ ਜਵਾਬ ਦੇ ਦਿੱਤਾ ਇਸ।
ਉਹਨਾਂ ਜਵਾਬ ਦੇ ਦਿੱਤਾ, ਉਹ ਕੈਨੇਡਾ ਨਾਲ ਆ ਰਲੇ ਆ।
ਹੂੰ
ਉਹ ਕਹਿੰਦੇ ਤੁਸੀਂ ਸਾਨੂੰ ਦਿਓ ਗੈਸ ਤੇ ਆਇਲ, ਇਹ ਕਹਿੰਦੇ ਅਸੀਂ ਦਿੰਦੇ ਆ। ਅੱਛਾ, ਇਹਨਾਂ ਨੇ ਈ ਯੂ ਨਾਲ ਵੀ ਸਮਝੌਤਾ ਆਲਰੇਡੀ ਕਰ ਲਿਆ। ਇਹ ਕਹਿੰਦੇ ਅਸੀਂ ਜ਼ੀਰੋ ਟੈਰਿਫ ਦੇ ਉੱਤੇ ਦਿਆਂਗੇ ਤੁਹਾਨੂੰ।
ਹੂੰ
ਤੇ ਉਹ ਫਿਰ ਸਟੇਟਸ ਚੋਂ ਕਿਉਂ ਲੈਣਗੇ?
ਜੀ।
ਇਹ ਵੀ ਨਾ ਕਹੋ ਕਿ ਇਹਨਾਂ ਨੂੰ, ਉਹ ਕਹਿੰਦਾ ਜੀ ਮੈਨੂੰ ਇਹਨਾਂ ਦੇ ਗੈਸ ਤੇ ਆਇਲ ਦੀ ਲੋੜ ਨਹੀਂ। ਤੁਹਾਨੂੰ ਪਤਾ ਕਿ ਸੱਠ ਪਰਸੈਂਟ ਜਿਹੜੀ ਇੰਪੋਰਟ ਆ ਅਮਰੀਕਾ ਦੀ ਆਇਲ ਤੇ ਗੈਸ ਦੀ, ਉਹ ਕੈਨੇਡਾ ਤੋਂ ਆ।
ਅੱਛਾ, ਮੇਰੇ ਇਹ ਨਾ ਇੱਕ ਬੜਾ ਇੰਟਰਸਟਿੰਗ ਜਿਹੀ ਗੱਲ ਹੈ, ਚਲੋ ਹੁਣ ਆਪਣਾ ਸਮਾਂ ਵੀ ਹੋ ਰਿਹਾ। ਕੱਲ੍ਹ ਨਾ ਇੱਕ ਸਵਾਲ ਕਿਸੇ ਪੱਤਰਕਾਰ ਨੇ ਇਹ ਵੀ ਪੁੱਛਿਆ ਸੀਗਾ ਕਿਤੇ ਕੱਲ੍ਹ ਜਾਂ ਪਹਿਲਾਂ ਵੀ ਟਰੰਪ ਸਾਹਿਬ ਨੂੰ ਵੀ ਜਿਹੜੇ ਇਹ ਜਿਹੜਾ ਇੰਪੋਰਟ ਟੈਰਿਫ ਤੁਸੀਂ ਲਾ ਰਹੇ ਹੋ ਸਮਾਨ ਤੇ, ਵੀ ਉਹ ਤਾਂ ਅਮਰੀਕਨਜ਼ ਨੂੰ ਹੀ ਦੇਣੇ ਪੈਣੇ ਆ, ਕਿਉਂਕਿ ਜਿਹੜਾ ਇੰਪੋਰਟ ਕਰੂਗਾ ਉਹਨੇ ਪੈਸੇ ਦੇਣੇ ਆ ਤੇ ਉਹਨੇ ਅਗਾਂਹ ਪਾਸ ਔਨ ਕਰ ਦੇਣਾ ਕੰਜ਼ਿਊਮਰ ਨੂੰ।
ਹਾਂਜੀ, ਬਿਲਕੁਲ, ਉੱਥੇ ਕੀਮਤਾਂ ਵਧਣੀਆਂ,
ਤੇ ਉਹ ਟਰੰਪ ਸਾਹਿਬ ਉੱਥੇ ਕਹਿੰਦੇ ਜੀ ਨੋ ਨੋ ਨੋ, ਇਹ ਤਾਂ ਉਹ ਕੰਟਰੀ ਦਿੰਦੀ ਆ ਪੈਸੇ। ਸੋ ਹੁਣ ਮੈਨੂੰ ਨਹੀਂ ਜੀ ਪਤਾ ਉਹ ਕਿੱਦਾਂ, ਵੈਸੇ ਇੰਪੋਰਟ ਡਿਊਟੀ ਉਹ ਜਿਹੜਾ ਇੰਪੋਰਟ ਕਰ ਰਿਹਾ ਉਹ ਹੀ ਦਿੰਦਾ,
ਉਸ ਦੇਸ਼ ਦੇ ਕੰਜ਼ਿਊਮਰ ਤੇ ਪੈਣੀ ਆ।
ਉਹ ਗਾਂਹ ਜਾ ਕੇ ਉਹਨੇ ਕੰਜ਼ਿਊਮਰ ਨੂੰ ਦੇ ਦੇਣਾ।
ਬਿਲਕੁਲ।
ਸੋ ਲਓ ਜਨਾਬ, ਬਹੁਤ ਬਹੁਤ ਤੁਹਾਡਾ ਧੰਨਵਾਦ। ਇੱਥੇ ਹੀ ਕਰਦੇ ਹਾਂ ਆਪਾਂ ਸਮਾਪਤ ਤੇ ਅਗਲੀ ਵਾਰੀ ਫੇਰ ਗੱਲਬਾਤ ਕਿਸੇ ਨਾ ਕਿਸੇ ਨਵੇਂ ਟੌਪਿਕ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਰੂਰ ਜੀ, ਸਾਰੇ ਦੇਖਣ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।